ਚੱਲ ਸ਼ੁਕਰ ਹੈ ਰੱਬ ਦਾ, ਅੱਜ ਤਾਂ ਕੋਈ ਵਧੀਆ ਹੀ ਦਿਨ ਚੜਿਆ ਸੀ ਜਿਹੜਾ ਮੈਂ ਘਰੇ ਜਾਈ। ਮੇਰਾ ਤਾਂ ਐਡਾ ਵੱਡਾ ਦਿਮਾਗ ਤੇ ਮਨ ਤੇ ਐਡਾ ਬੋਝ ਸੀਗਾ, ਹਲਕਾ ਹੋ ਗਿਆ।
ਕੌਣ ਬੋਲਦਾ ਜਿਹਾ ਆਉਂਦਾ ਨਹੀਂ ਆਹ।
ਚੱਲ ਇੰਨੇ ਨਾਲ ਵੀ ਮੈਂ ਘਰੇ ਜਾ ਆਈ।
ਆਉਂਦੀ ਐ, ਕਿੱਧਰੋਂ ਆਈ ਆ? ਬੜੀ ਨਾ ਮੇਰੇ ਘਰੇ ਇੱਧਰ ਹੀ ਰਹਿ।
ਖੜ ਜਾ, ਬਾਹਰ ਤਾਂ ਖੋਲ ਦੇ ਮਾੜਾ ਜਿਹਾ।
ਮੈਂ ਨਹੀਂ ਖੋਲਦੀ ਬਾਹਰ ਤੈਨੂੰ।
ਕੀ ਗੱਲ ਹੈ, ਬਾਹਰ ਲਾਈ ਇੰਨੀ ਆ?
ਕਿੱਥੋਂ ਆਈ ਐ ਤੂੰ?
ਮੈਂ ਤਾਂ ਡਿਊਟੀ ਤੋਂ ਆਈ ਆ।
ਕਿੱਧਰੋਂ ਆਈ ਐ? ਡਿਊਟੀ ਤੋਂ ਆਈ ਐ ਤੂੰ?
ਨਹੀਂ ਗਈ ਮੈਂ ਘਰੇ, ਤੈਨੂੰ ਕਿਹਨੇ ਕਹਤਾ?
ਪੇਕਿਆਂ ਤੋਂ ਆਈ ਆ, ਉਹਦੇ ਪੇਕਿਆਂ ਤੋਂ।
ਨਹੀਂ ਗਈ ਮੈਂ ਕਿਹਾ ਪੇਕੇ। ਖੋਲ ਦੇ ਨਾ ਬੇਬੇ ਬਾਹਰ।
ਮੈਂ ਨਹੀਂ ਖੋਲਦੀ ਤੈਨੂੰ ਬਾਹਰ।
ਬੜਾ ਜੱਬ ਹੋ ਗਿਆ, ਇੱਕ ਪਾਸੋਂ ਜਾਨ ਸੌਖੀ ਹੁੰਦੀ ਆ, ਦੂਜੇ ਪਾਸੇ ਔਖੀ ਹੋ ਜਾਂਦੀ ਆ।
ਬਹੁਤ ਸੌਖੀ ਹੋ ਕੇ ਆ ਗਈ ਇਹ।
ਖੋਲ ਦੇ ਬੇਬੇ।
ਬਾਹਰ ਨਹੀਂ ਮੈਂ ਖੋਲਦੀ, ਚਾਂਬੜੀ ਹੋਈ ਫਿਰਦੀ ਐ, ਮਾਫੀਆਂ ਮੰਗਦੀ ਉਹਨਾਂ ਤੋਂ।
ਮੈਂ ਦੂਜੇ ਪਾਸੇ ਦੀ ਆਜੂ ਫੇਰ। ਕਿਉਂ ਧੁੱਪੇ ਮਚਾਉਣੀ ਆ ਮੈਨੂੰ? ਤੂੰ ਬਾਹਰ ਖੋਲ।
ਮਾਫੀਆਂ ਨੂੰ ਦੱਸ ਤੂੰ ਕੀ ਇੱਥੇ ਜ਼ਮੀਨ ਲੈ ਕੇ ਆਈ ਆ ਵੀ ਉਹ ਮਾਫੀਆਂ ਮੰਗਦੀਆਂ? ਸਾਰਾ ਕੁਝ ਤੂੰ ਉਹਨਾਂ ਨੂੰ ਦੇ ਆਈ, ਹਜੇ ਉਹਨਾਂ ਤੋਂ ਮਾਫੀਆਂ ਮੰਗਣ ਜਾਂਦੀ ਐ। ਸ਼ਰਮ ਨਹੀਂ ਮੰਨਦੀ ਹੈਗੀ।
ਤੈਨੂੰ ਕੌਣ ਕਹਿੰਦਾ ਮੈਂ ਨਹੀਂ ਗਈ ਮਾਫੀਆਂ ਮੰਗਣ?
ਹਾਂ, ਮਾਫੀਆਂ ਮੰਗਦੀ ਮੇਰੇ ਘਰੇ ਨਾ ਵੜੀ।
ਮੈਂ ਕਿਹਾ ਬਾਹਰ ਤਾਂ ਖੋਲ ਦੇ, ਤੈਨੂੰ ਦੱਸਦੀ ਆ ਸਾਰੀ ਗੱਲ।
ਸਾਰਾ ਕੁਝ ਵੇਚ ਕੇ ਹਜੇ ਦੁਬਾਰੇ ਉਹਨਾਂ ਨਾਲ ਮਾਫੀਆਂ ਮੰਗਦੀ ਫਿਰਦੀ ਆ।
ਬੇਬੇ, ਜੇ ਮੈਂ ਧੱਕਾ ਮਾਰਾਂ ਨਾ ਥੱਲੇ ਡਿੱਗੇਂਗੀ ਜਾ ਕੇ।
ਤੂੰ ਆਇਆ ਮਾਰ ਧੱਕਾ, ਖੋਲ ਗੇਟ, ਆ ਗਈ ਇੱਥੇ ਮਾਫੀਆਂ ਮੰਗੇ।
ਗੇਟ ਖੋਲ ਤੂੰ। ਹਾਏ ਬਾਹਰ ਇਹ ਕੀ ਗੱਲ, ਮੇਰਾ ਘਰ ਚ ਕੁਛ ਹੈ ਨਹੀਂਗਾ।
ਨਾ ਤੇਰਾ ਕੁਛ ਨਹੀਂ ਇੱਥੇ ਘਰ ਚ।
ਤੂੰ ਬੇਬੇ ਮੈਨੂੰ ਗੁੱਸਾ ਜਿਹਾ ਨਾ ਚੜਾ।
ਕਿ ਗੁੱਸਾ ਚੜਾਉਣ ਮੈਂ ਤੇਰਾ ਕਿ ਮੇਰਾ ਤੂੰ ਭਗਵੰਤ ਕਰ ਦੇਂਗੀ।
ਅੱਜ ਮੈਂ ਮਾੜੀ ਜੀ ਖੁਸ਼ ਹਾਂ, ਅੱਜ ਮੇਰੇ ਮਨ ਤੋਂ ਬੋਝ ਲਹਿ ਗਿਆ।
ਅੱਛਾ ਵੀ ਮੈਂ ਪੇਕੀ ਜਾਣ ਲੱਗ ਗਈ, ਐ ਖੁਸ਼ ਐ?
ਹਾਂ, ਤੂੰ ਨਾ ਮੱਚ, ਤੂੰ ਨਾ ਮੱਚ ਬੇਬੇ, ਤੂੰ ਨਾ ਮੱਚ।
ਮੈਂ ਨਹੀਂ ਨਾ ਖੁਸ਼ ਆ, ਤੂੰ ਖੁਸ਼ ਐ, ਮੈਂ ਨਹੀਂ ਖੁਸ਼।
ਇਹੋ ਜਿਹੀਆਂ ਗੱਲਾਂ ਤੇ ਤਾਂ ਬਾਹਲਾ ਮੱਚਦੀ ਆ ਤੂੰ ਵੀ, ਕੋਈ ਵਰਤਣ ਨਾ ਲੱਗ ਜੇ।
ਹਾਂ, ਬੱਚਾ ਨਾ ਮੈਂ ਕੀ ਲੈ ਕੇ ਆਈ ਐ ਤੂੰ ਉੱਥੋਂ? ਸਾਰਾ ਕੁਛ ਉਹਨਾਂ ਦਾ ਨਾਂ ਕਰਾ ਕੇ ਵੇਚ ਕੇ ਵੱਟ ਕੇ ਆ ਗਈ।
ਹੋਰ ਪੁੱਠਾ ਲਫ਼ਜ਼ ਨਿਕਲ ਗਿਆ ਸੀ ਮੇਰੇ ਮੂੰਹ ਚੋਂ। ਕੀ ਚਾਹੀਦਾ ਤੈਨੂੰ?
ਚਾਹੀਦਾ ਤੈਨੂੰ?
ਪੈਸੇ ਚਾਹੀਦੇ ਆ ਤੈਨੂੰ ਖਾਣ ਨੂੰ 24 ਘੰਟੇ?
ਹਾਂ ਚਾਹੀਦੇ ਐ, ਚਾਹੀਦੇ ਨੇ, ਦੇ ਦੇ।
ਹੈ ਨਹੀਂ ਮੇਰੇ ਕੋਲ, ਜਾ ਕਮਾਉਣਾ ਸਿੱਖ, ਇੰਨੀ ਸ਼ੌਂਕ ਆ ਪੈਸਿਆਂ ਦਾ।
ਕਮਾ ਸਿੱਖੂਗੀ, ਤੇਰੇ ਵਰਗੇ ਬੂਦਰੀਆਂ ਖਾਤਰ ਕਮਾਉਂਗੀ ਮੈਂ ਹੁਣ।
ਆ ਮੰਗਾ ਮੰਗਾ ਕੇ ਕਿੰਨਾ ਕੁ ਚਿਰ ਖਾਵੇਂਗੀ?
ਹਾਂ ਚੰਬੜੀ ਹੋਈ, ਕੀ ਲੈਣ ਆਈ ਇੱਥੇ?
ਸਾਰੀ ਸਾਰੀ ਉਮਰ ਕੱਢ ਲਈ ਤੂੰ ਮੰਗਾ ਮੰਗਾ ਕੇ।
ਕਿਹਨੇ ਆਖਿਆ ਤੈਨੂੰ ਆ ਜਾ ਇੱਥੇ?
ਆਈ ਮੰਗ ਮੰਗ ਖਾ ਖਾ ਸਾਰੀ ਉਮਰ ਕੱਢ ਲਈ।
ਚੱਲ ਪਰੇ, ਆ ਗਈ ਇੱਥੇ।
ਤੂੰ ਕੰਮ ਕਰ ਆਪਦਾ, ਮੈਥੋਂ ਹੋਰ ਨਾ ਸੁਣ ਲਈ। ਜੇ ਹੁਣ ਮੈਨੂੰ ਬਾਰ ਬੂਰ ਭੇੜਾ ਨਾ ਤਾਂ ਸੋਚ ਸਮਝ ਕੇ ਭੇੜੀ, ਇਹੋ ਜਿਹਾ ਧੱਕਾ ਮਾਰੂ ਤੈਨੂੰ ਗੇਟ ਦੇ ਥੱਲੇ ਦੇ ਦੂੰ ਮੈਂ।
ਚੰਬੜੀ ਐ, ਭੇੜੂ ਮੈਂ ਹਜੇ ਤੈਨੂੰ, ਮੈਂ ਵੜਨ ਨਹੀਂ ਦਿੰਦੀ, ਵੜਨ ਕੀ ਦਿੰਦੀ, ਆਪਦੇ ਘਰੇ ਕੱਢੂੰਗੀ ਤੈਨੂੰ।
ਜਿੰਨਾ ਕੁਛ ਕਰਵਾਉਣੀ ਆ ਨਾ ਤੂੰ ਕਰਵਾਉਣੀ ਆ, ਤੇਰੇ ਪੈਰ ਹੁੰਦਾ ਸਾਰਾ ਕੁਛ।
ਤੂੰ ਕੱਢੂੰਗੀ ਮੈਂ ਤੈਨੂੰ, ਤੈਨੂੰ ਕੱਢੂ ਘਰੋਂ।
ਤੂੰ ਪਹਿਲਾਂ ਮੈਨੂੰ ਬਥੇਰਾ ਕੱਢ ਲਿਆ, ਤੂੰ ਹੁਣ ਲਾ ਲਈ ਜ਼ੋਰ ਜਿਹੜਾ ਲਾਉਣਾ ਹੋਇਆ।
ਜਬਾ ਜਾ ਲਾਉਂਗੀ ਜ਼ੋਰ ਮੈਂ ਆਦਾ ਜਿਹੜਾ ਮੈਥੋਂ ਲੱਗਿਆ।
ਹਕਾਰੀ ਹੋਈ, ਤੇਰਾ ਹਕਾਰ ਨੀ ਤੇ
ਹਕਾਰੀ ਤੂੰ ਐ, ਹਕਾਰੀ ਤੂੰ ਐ ਜਿਹੜੀ ਮੁੜ ਮੁੜ ਉੱਥੇ ਜਾਂਦੀ ਐ ਪੇਕੀ। ਹਾਂ
ਆਹੋ ਮੈਂ ਤਾਂ ਆਪੀ ਹਕਾਰੀ। ਚੱਲ ਮੈਂ ਤਾਂ ਇਹੋ ਜੀ ਹਕਾਰੀ ਲੋਟਾਂ ਜਿਹੜੀ ਪੇਕੀ ਜਾਨੀ ਆ।
ਚੰਬੜੀ ਹੋਈ, ਹਜੇ ਵੇਚ ਆਇਆ ਤਾਂ ਕਹਿਆ ਨੀ ਵੀ ਮੈਂ ਤਾਂ ਉੱਥੇ ਸਾਰਾ ਕੁਝ ਮੁਕਾ ਕੇ ਆਈ ਆ।
ਤੂੰ ਤਾਂ ਮਰਵਾ ਕੇ ਰਾਜੀ ਆ।
ਹਜੇ ਮੈਨੂੰ ਕਹਿੰਦੀ ਆ ਜਾ ਲੜਨ ਚੱਲ ਗਏ, ਹਿੱਸੇ ਲੈਣ ਚੱਲ ਗਏ।
ਤੂੰ ਕਿਹਾ ਸੀ, ਮੈਂ ਤਾਂ ਕੋਈ ਨਹੀਂ ਕਿਹਾ।
ਹਾਂ ਹਜੇ ਉੱਥੇ ਲੈ ਕੇ ਬਾਗ ਗਈ ਥਾਪੇ ਕੋਟੇ ਤੇ ਹੁਣ ਇੱਥੇ ਆ ਗਈ, ਕਹਿੰਦੀ ਕਿ ਮੈਂ ਮਾਫੀਆਂ ਮੰਗਣ ਜਾਂਦੀ ਆ।
ਆਖੇ ਤੇਰੀ ਭਰਜਾਈ ਤੋਂ ਹਿੱਸਾ ਲੈ ਕੇ ਅੱਗੇ
ਤੇਰੇ ਵਰਗੀ ਤਾਂ ਕੋਈ ਬੇਸ਼ਰਮ ਤੀਵੀਂ ਨਹੀਂ, ਨਹੀਂ ਤੇਰੇ ਵਰਗੀ ਕੋਈ ਬੇਸ਼ਰਮ ਤੀਵੀਂ ਨਹੀਂ ਜਿਹੇ ਜਿਹੀ ਤੂੰ ਬੇਸ਼ਰਮ ਐ।
ਭੌਂਕੀ ਜਾਂਦੀ ਆ ਬੈਠੀ। ਮੈਥੋਂ ਨੀ ਤੇਰੇ ਨਾਲ ਮੱਥਾ ਲਾਇਆ ਜਾਂਦਾ। ਤੂੰ ਤਾਂ ਮੇਰੇ ਨਾਲੋਂ ਵੀ ਵੱਡੀ ਬੇਸ਼ਰਮ ਆ, ਤੂੰ ਤਾਂ ਮਹਾ ਬੇਸ਼ਰਮ ਆ, ਮੇਰੇ ਨਾਲੋਂ ਵੀ ਵੱਡੀ।
ਹਾਂ ਜਾ ਵਗ ਜਾ, ਵਗ ਜਾ,
ਮੈਂ ਤਾਂ ਤੈਥੋਂ ਸਿੱਖ ਸਿੱਖੀ ਇੱਥੋਂ ਤੱਕ ਆਈ ਆ।
ਵਗ ਜਾ ਆਪਦੇ ਪੱਤ ਲੈ ਕੇ।
ਕੁਛ ਨਹੀਂ ਸੀ ਆਉਂਦਾ ਮੈਨੂੰ ਤਾਂ, ਤੂੰ ਸਿੱਖਿਆ ਗਿਆ ਸਾਰਾ ਕੁਝ।
ਹਾਂ ਤੈਨੂੰ ਕੁਛ ਨਹੀਂ ਆਉਂਦਾ ਸੀ, ਤੇਰੇ ਵਰਗੀ ਸ਼ਹਿਰ ਕੌਣ ਹੈ ਜਿਹੜੀ ਸਾਰਾ ਕੁਛ ਪੇਕਿਆਂ ਨਾਲ ਕਰਾਏ?
ਹੁਸ਼ਿਆਰੀਆਂ ਬੇਈਮਾਨੇ ਸਭ ਤੈਨੂੰ ਆਉਂਦੇ ਆ।
ਮੈਂ ਤਾਂ ਹੀ ਕਰਾਉਂਗੀ, ਤੂੰ ਕਰ ਲਈ ਜਿਹੜਾ ਕੁਛ ਕਰਨਾ। ਮੈਂ ਤਾਂ ਆਹ ਘਰ ਵੀ ਉਹਨਾਂ ਦੇ ਨਾਂ ਕਰਾਊ, ਸਾਰਾ ਤੈਨੂੰ ਸਣੇ ਤੈਨੂੰ ਉਹਨਾਂ ਦੇ ਨਾਂ ਕਰਾ ਦੂੰ, ਤੂੰ ਕਰ ਲਈ ਕੀ ਕਰਨਾ।
ਹੋਰ ਮੈਨੂੰ ਕਰਾ ਦੇਂਗੀ ਤੂੰ।
ਤੇਰਾ ਫੜ ਕੇ ਤੇਰੀ ਬਾਂਹ ਮੈਂ ਤੈਨੂੰ ਉੱਥੇ ਹੀ ਛੱਡ ਕੇ ਆਊਂ ਹਰਪ੍ਰੀਤ ਕੋਲੇ ਵੀ ਤੂੰ ਕੰਮ ਕਰਾ ਲਿਆ ਕਰ।
ਅੱਛਾ, ਐਡੀ ਕੋਈ ਮੈਂ ਭਲੀ ਮਾਨਸ ਆ ਨਾ ਵੀ ਤੂੰ ਮੈਨੂੰ ਛੱਡਿਆ ਆਵੇਂਗੀ।
ਆਹੋ, ਭੁੱਖੀ ਮਰਦੀ ਸਾਰਾ ਕੁਛ ਹੀ ਕਰੇਂਗੀ ਜਦੋਂ ਤੈਨੂੰ ਰੋਟੀ ਨਾ ਮਿਲੀ ਖਾਣ ਨੂੰ।
ਹੋਰ ਤੇ ਤੂੰ ਤੈਨੂੰ ਮਿਲੂਗੀ, ਤੈਨੂੰ ਕਿੱਥੇ ਮਿਲੂਗੀ?
ਤਾਂ ਮੇਰੇ ਤੇ ਡਰਾਬੇ ਜੇ ਪਾਉਣੇ ਤੂੰ ਛੱਡ ਦੇ ਬੇਬੇ, ਵੀ ਤੈਨੂੰ ਐ ਵੀ ਮੈਂ ਡਰਾ ਲੂੰਗੀ, ਮੈਂ ਨਹੀਂ ਡਰਦੀ ਡਰਦੀ ਹੁਣ।
ਮੈਂ ਵੀ ਨੀ ਡਰਦੀ ਡੁਰਦੀ, ਵਗ ਜਾ ਵਗ ਜਾ ਤੂੰ, ਹੋਰ ਖਾਵੇਂਗੀ ਮੈਥੋਂ।
ਹੰਡ ਗਈ ਮੈਂ ਤਾਂ ਹੁਣ ਬਥੇਰੀ ਹੰਡਾਤੀ ਤੂੰ।
ਆ ਗਈ ਇੱਥੇ ਚੜੀ ਚੜਾਈ ਸਿੱਖੀ ਸਿਖਾਈ, ਹੁਣ ਆਈ ਇੱਥੇ ਮਾਫੀਆਂ ਮੰਗ ਕੇ ਵੀ ਮੈਂ ਵਗ ਜੂ ਪੇਕੀ, ਪੇਕੀ ਜਾ ਵੜਿਆ ਕਰੂੰਗੀ, ਵੀ ਪੇਕੀ ਰਹੇਗੀ, ਪੇਕਿਆਂ ਜੋਗਰੀ ਰਹੇਗੀ। ਆਹੋ, ਇੱਥੇ ਕੁਛ ਨੀ, ਇੱਥੇ ਖੁਸ਼ੀ ਨੂੰ ਝਾਕ ਛੱਡ ਦੇ ਹੁਣ ਇੱਥੇ ਆਉਣ ਦੀ।
ਪੇਕਿਆਂ ਜੋਗਰੀ ਲੋਟਾ ਮੈਂ, ਮੁੰਡਾ ਤਾਂ ਤੇਰਾ ਘਰੇ ਨਹੀਂ ਵੜਦਾ, ਬਾਤ ਤੇਰੀ ਪੁੱਛਦਾ ਨਹੀਂ, ਭੁੱਖੀ ਤੂੰ ਮਰਦੀ ਆ ਮੇਰੇ ਪੇਕਿਆਂ ਤੋਂ ਮੰਗ ਮੰਗ ਖਾਨੀ ਆ, ਤੈਨੂੰ ਮੁੜ ਕੇ ਆਉਣਾ ਪੈ ਗਿਆ।
ਆਉਂਦਾ ਨੀ ਮੇਰਾ ਮੁੰਡਾ ਤਾਂ ਜਮਾ ਨੀ ਵੜਦਾ। ਹੁਣ ਹੋਰ ਕਿਸੇ ਨਾਲ ਲਾ ਲੈ, ਲੈ ਮਾਰ, ਹੋਰ ਕਿਸੇ ਨਾਲ ਕਰਾ ਲੈ ਜਾ ਕੇ, ਮੇਰਾ ਮੁੰਡਾ ਤਾਂ ਆਉਂਦਾ ਨੀ।
ਹਾਂ, ਮੈਨੂੰ ਕੀ ਲੋੜ ਆ, ਤੇਰਾ ਮੁੰਡਾ ਕਰਾਈ ਬੈਠਾ, ਲੈ ਮਾਰਦਾ ਨਾਲੇ ਲਵ ਮੈਰਿਜਾਂ।
ਆਹੋ ਹਾਂ, ਮੇਰੇ ਮੁੰਡੇ ਤਾਂ ਕਰਾ ਰੱਖੀ ਐ, ਤੂੰ ਲੈ ਲੈ, ਕਿਹਦੇ ਜਾਵੇਂਗੀ ਹੁਣ?
ਜੈ ਜੀ ਮੱਤ ਤੈਨੂੰ ਉਹੋ ਜੀ ਤੂੰ ਆਪਦੇ ਮੁੰਡੇ ਨੂੰ ਦਿੱਤੀ ਐ ਮੱਤ।
ਹਾਂ, ਹੁਣ ਵਗ ਜਾ, ਕਿਹਦੇ ਵਗ ਜਾਏਂਗੀ? ਫਿਰਦੀ ਰਹਿ ਭੌਂਕਦੀ ਫਿਰਦੀ ਰਹਿ।
ਹਾਂ, ਮੈਂ ਤਾਂ ਇੱਕ ਵਾਰੀ ਗਲਤੀ ਕਰਕੇ ਪਛਤਾਉਣੀ ਆ, ਤੁਹਾਡੇ ਤਾਂ ਮਾਂ ਪੁੱਤਾਂ ਦੇ ਕੱਢਣ ਪਾਉਣ ਨੂੰ ਲੱਖਣ ਭੋਰਾ ਵੀ ਨਹੀਂ ਹੈਗਾ ਦੋਨਾਂ ਦੇ।
ਚੱਲ ਚੱਲ, ਤੇਰੇ 'ਚ ਹੈਗਾ।
ਇਹ ਤਾਂ ਮੈਂ ਆ ਜਿਹੜੀ ਕੱਟੀ ਜਾਨੀ ਆ ਤੁਹਾਡੇ ਨਾਲ ਬੇਕਰਤੂਤਿਆਂ ਨਾਲ।
ਹਾਂ, ਬੇਕਰਤੂਤੀ ਤੂੰ ਆ ਜਿਹੜੀ ਆਈ ਆ ਇੱਥੇ।
ਹਾਂ, ਮੈਂ ਤਾਂ ਕੋਈ ਨਹੀਂ ਬੇਕਰਤੂਤੀ, ਤੂੰ ਆ ਨਾਲੇ ਤੇਰਾ ਮੁੰਡਾ ਬੇਕਰਤੂਤਾ, ਦੋਨੇ।
ਹਾਂ, ਬੇਕਰਤੂਤੀ ਤੇ ਬੇਕਰਤੂਤੀ ਤੂੰ ਨੇ ਤੇਰੀ ਭਰਜਾਈ।
ਜੇ ਕਰਤੂਤ ਵਾਲਾ ਹੁੰਦਾ ਇੱਥੇ ਬਹਿ ਕੇ ਆਪਦੀ ਮਾਂ ਨੂੰ ਖਵਾਉਂਦਾ ਨਾਲੇ ਮੈਨੂੰ ਖਵਾਉਂਦਾ।
ਹਾਂ, ਉਹ ਤਾਂ ਖਾਂਦਾ ਹੀ ਆ, ਇਹ ਤਾਂ ਜਮਾ ਨੀ ਭੁੱਖੇ ਮਰਦੇ, ਸਾਡੇ ਕੋਲ ਤਾਂ ਬਥੇਰਾ ਕੁਛ ਹੈ।
ਹਾਂ, ਉਹ ਹੋਰ ਤੀਵੀਆਂ ਵਾਂਗਰ ਉਹ ਤੁਰਿਆ ਫਿਰਦਾ, ਉਹ ਕਿਹੜਾ ਘਾਟਾ ਕਿਸੇ ਨਾਲੋਂ, ਉਹ ਤੇਰੇ ਵਰਗਾ ਉਹ ਆ।
ਹਾਂ, ਉਹ ਤਾਂ ਤੀਵੀਂ ਲੈ, ਉਹ ਤਾਂ ਹੁਣ ਲੈ ਲੈ ਤੂੰ ਫਿਰਦੀ ਰਹਿ ਜਬਕਦੀ, ਉਹ ਤਾਂ ਹੋਰ ਲਿਆਇਆ, ਤੂੰ ਫਿਰਦੀ ਰਹਿ ਹੁਣ, ਤੂੰ ਕਰਾ ਲਾ ਹੋਰ।
ਉਹ ਹਰਪ੍ਰੀਤ ਨੇ ਚੰਗੀ ਗੱਲ ਨਹੀਂ ਕਰੀ, ਮੇਰੀ ਭੈਣ ਨੂੰ ਬਾਹਰ ਕਿਵੇਂ ਮੋੜਤਾ। ਉਹ ਦੇਖ ਲੈ ਹਰਪ੍ਰੀਤ, ਤੂੰ ਗੁਆਂਢਣਾਂ ਦੇ ਮਗਰ ਲੱਗ ਕੇ ਉਹ ਮੇਰੀ ਭੈਣ ਦੇ ਲਿਖ ਲੈ ਉਹੀ ਤੂੰ ਮਰਵਾਤਾ ਸੀਗਾ, ਐਵੇਂ ਹੀ ਲੜਾਈ ਕਰਵਾਤੀ ਸੀ। ਉਹ ਗਮਾਂਡੀ ਤਾਂ ਕਿਸੇ ਨਾ ਬਸਦੇ ਤੇ ਚੰਗਾ ਹੀ ਨਹੀਂ ਸਮਝਦੇ ਹੁੰਦੇ, ਮਾੜੀਆਂ ਹੀ ਕਰਦੇ ਹੁੰਦੇ ਨੇ। ਇਹਨਾਂ ਦੇ ਗੱਲਾਂ ਦਾ ਵਿਚਾਰੀਆਂ ਨੇ ਐਂ ਕੀਤੀਆਂ ਹੋਣਗੀਆਂ ਵੀ ਆਪਾਂ ਨੇ ਕੀ ਲੈਣਾ ਕੇਸਾਂ ਤੋਂ। ਮੈਂ ਆਦੀ ਗਲਤੀ ਮੰਨਿਆ ਭਰਜਾਈ ਤੋਂ ਤੈਨੇ ਭਰਾ ਤੋਂ ਜਾ ਕੇ, ਉਹਨੇ ਗਮਾਂਡਣ ਨੇ ਦੇਖ ਲੈ ਕੀ ਗੱਲਾਂ ਬਣਾਈਆਂ। ਉਹ ਗਮਾਂਡੀਆਂ ਦੀਆਂ ਗੱਲਾਂ ਨਾ ਸੁਣਿਆ ਕਰ ਤੂੰ।
ਅੱਛਾ, ਹੁਣ ਤੂੰ ਪ੍ਰਚਾਰ ਕਰਦਾ ਮੇਰੇ ਕੋਲ ਭੈਣ ਦਾ ਵੀ ਮੇਰੀ ਭੈਣ ਨੂੰ ਤੂੰ ਚਾਹ ਨਹੀਂ ਪਿਆਈ, ਮੇਰੀ ਭੈਣ ਪੁੱਠੀ ਮੋੜਤੀ। ਉਹ ਤੇਰੀ ਭੈਣ ਇਸੇ ਦੀ ਲਾਇਕ ਸੀ। ਜਿੱਦੇ ਤੇਰੀ ਭੈਣ ਬੈਟ ਚੱਕ ਕੇ ਆਈ ਸੀ, ਮੇਰੇ ਮਾਰਨ ਆਈ ਸੀ, ਕਹਿੰਦੀ ਸੀ ਕਬਜ਼ਾ ਦਿਓ ਘਰ ਦਾ, ਮੈਂ ਕੰਧ ਕੱਢੂੰਗੀ, ਉਹਦੇ ਕਿੱਥੇ ਸੀ ਤੇਰੀ ਭੈਣ? ਉਹਦੇ ਤੂੰ ਕਿੱਥੇ ਸੀ?
ਓਏ ਉਹਨਾਂ ਗੱਲਾਂ ਤਾਂ ਮੇਰੀ ਭੈਣ ਪਛਤਾਵਾ ਕਰਦੀ ਸੀ ਵਿਚਾਰੀ ਵੀ ਸਾਥੋਂ ਗਲਤੀ ਹੋ ਗਈ, ਅਸੀਂ ਕਾਹਨੂੰ ਇਹ ਗੱਲਾਂ ਕਰਨੀਆਂ ਸੀਗੀਆਂ।
ਬਾਅਦ 'ਚ ਤਾਂ ਹਰੇ ਬਾਅਦ ਚ ਤਾਂ ਜਦੋਂ ਕੁਛ ਹੱਥ ਪੱਲੇ ਨਾ ਹੋਵੇ ਨਾ ਬੰਦੇ ਕੋਲੇ, ਪਛਤਾਵਾ ਹੀ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਮੈਂ ਤੈਨੂੰ ਦੱਸਾਂ, ਮੈਂ ਨਹੀਂ ਏਡੀ ਛੇਤੀ ਮਾਫ ਕਰਦੀ ਜਿੱਡੀ ਛੇਤੀ ਤੂੰ ਕਰਤੀ।
ਤੇ ਤੂੰ ਮੈਨੂੰ ਐਂ ਕਹਿੰਦੀ ਸੀ ਵੀ ਅੱਜ ਤਾਂ ਉਹ ਕਬਜ਼ਾ ਲੈਣ ਆਉਣਗੇ, ਪਤਾ ਨਹੀਂ ਕਿੰਨੇ ਕ ਬੰਦੇ ਲੈ ਕੇ ਆ ਜਾਣਗੇ।
ਹਾਂ,
ਤੂੰ ਮੈਂ ਤਿਆਰ ਹੋ ਕੇ ਰਹਿ, ਆਪਾਂ ਤਾਂ ਅੱਜ ਉਹਨਾਂ ਨੂੰ ਕੁੱਟਾਂਗੇ। ਉਹ ਕੀ ਗੱਲ ਕਰਾਤੀ ਸੀਗੀ ਮੈਥੋਂ?
ਫਿਰ ਉਹਨੇ ਤਾਂ ਹੁਣ ਗੱਲਾਂ ਕਰਦੀਆਂ ਸੁਣੂਗਾ ਸੀ ਵਿਚਾਰੀ ਨੇ, ਉਹਦਾ ਕੀ ਕਸੂਰ ਹੈ? ਕੀ ਪਤਾ ਹੁਣ ਸੱਸ ਨੂੰਹਾਂ ਦੀ ਕਿਵੇਂ ਰਾਏ ਬਦਲ ਗਈ, ਬੁੜੀ ਦਾ ਕੀ ਪਤਾ, ਬੁੜੀ ਪੈਰ ਪੈਰ ਤੇ ਬਦਲਦੀ ਹੈ, ਚੱਕਮਾ ਚੁੱਲ੍ਹਾ ਹੈ।
ਨਾ ਮੇਰੀ ਗੱਲ ਸੁਣ ਲੈ, ਮੇਰੀ ਭੈਣ ਨੂੰ ਤਾਂ ਝੂਠੀ ਬਣਾਉਣੀ ਐ, ਉਹ ਗਮਾਂਡਣ ਨੂੰ ਉਹਨੂੰ ਤਾਂ ਸੱਚੀ ਬਣਾਉਣੀ ਐ।
ਹਾਂ, ਗਵਾਂਢਣ ਸੱਚੀ ਆ ਉਹਨਾਂ ਦੀ, ਸੱਚੀ ਗੱਲ ਕਹੀ ਗਵਾਂਢਣ ਨੇ।
ਉਹ ਗਮਾਂਡਣ ਝੂਠੀ ਐ, ਗਮਾਂਡਣ ਝੂਠੀ, ਮੇਰੀ ਭੈਣ ਸੱਚੀ ਐ।
ਆਹੋ, ਤੈਨੂੰ ਤਾਂ ਹੁਣ ਨਾ ਸਾਰਾ ਕੁਝ ਮੈਨੂੰ ਗਵਾਂਢਣ ਨਹੀਂ ਦੱਸਿਆ ਸੀ। ਜਿੱਦੇ ਪਹਿਲਾਂ ਤੇਰੀ ਭੈਣ ਆਈ ਸੀ, ਉਦੋਂ ਜੇ ਮੈਨੂੰ ਕਿਤੇ ਫੋਨ ਕਰਿਆ ਹੁੰਦਾ, ਮੈਨੂੰ ਤਾਂ ਉਦੋਂ ਵੀ ਦੱਸ ਦਿੰਦੀ ਉਹ।
ਉਹ ਮੇਰੀ ਭੈਣ ਤਾਂ ਭੋਲੀ ਭਾਲੀ ਐ, 5 ਕਿੱਲੇ ਤਾਂ ਮੇਰੇ ਨਾਂ ਲਵਾ ਗਈ ਸੀਗੀ।
ਹਾਂ,
ਉਹ ਫਿਰ ਉਹੀ ਭੈਣ ਆਪਣੀ ਸੱਸ ਦੇ ਮਗਰ ਲੱਗ ਕੇ ਮੇਰੇ ਤੇ ਕੇਸ ਕਰਨ ਨੂੰ ਤਿਆਰ ਸੀ। ਉਹ ਤਾਂ ਬਾਲੀ ਭੋਲੀ ਐ, ਉਹਦੇ ਜਿੰਨਾ ਭੋਲਾ ਕੌਣ? ਅਸੀਂ ਤਾਂ ਭੈਣ ਭਰਾ ਦੋਨੀ ਭੋਲੇ ਆ।
ਉਹ ਜੇ ਭੋਲੀ ਹੈ ਤੇ ਚੁੱਪ ਕਰਕੇ ਬੈਠੀ ਰਹੇ, ਚੰਗਾ ਦੇਈ ਇਹਨੇ ਖਾਈ ਜਾਵੇ। ਜਿਹੜੀ ਚੀਜ਼ ਮੰਗਦੀ ਸੀ ਉਹੀ ਦਿੰਦੇ ਸੀਗੇ। ਕਿੱਦਾਂ ਜਵਾਬ ਦਿੱਤਾ ਸੀ? ਕੀ ਨਹੀਂ ਲੈ ਕੇ ਗਏ ਉਹਦੇ ਕੋਲੇ? ਲੋਹੜੀ ਨਹੀਂ ਗਏ ਕਿ ਦੀਵਾਲੀ ਨਹੀਂ ਗਏ ਕਿ ਸੰਧਾਰਾ ਨਹੀਂ ਦੇ ਕੇ ਆਏ? ਕੁੱਲ ਚੀਜ਼ ਦੇ ਕੇ ਆਉਂਦੇ ਸੀ। ਜਿਹੜੀ ਚੀਜ਼ ਆ ਕੇ ਮੰਗ ਲੈਂਦੀ ਸੀ ਉਹੀ ਹਾਜ਼ਰ ਕਰ ਦਿੰਦਾ ਸੀ। ਤੂੰ ਮੈਨੂੰ ਐ ਦੱਸ, ਤੇਰੀ ਭੈਣ ਨੂੰ ਘਾਟ ਕਾਹਦੀ ਸੀ?
ਘਾਟ ਤਾਂ ਮੇਰੀ ਭੈਣ ਨੂੰ ਨਾ ਕਿਸੇ ਚੀਜ਼ ਦੀ ਨਹੀਂ ਸੀਗੀ।
ਦਿਮਾਗ ਦੀ ਘਾਟ ਹੈ ਤੇਰੀ ਭੈਣ ਕੋਲੇ, ਦਿਮਾਗ ਦੀ। ਤੇਰੀ ਭੈਣ ਕੋਲੇ ਦਿਮਾਗ ਨਹੀਂ।
ਹਾਂ, ਤੂੰ ਸੱਚੀ ਗੱਲ ਕਹਿਣੀ ਐ। ਉਹ ਸਾਡੇ ਤਾਂ ਭੈਣ ਭਰਾਵਾਂ ਕੋਲ ਦੋਨਾਂ ਕੋਲ ਦਿਮਾਗ ਘੱਟ ਐ, ਸਾਡੇ ਤਾਂ ਬਸ ਇਸੇ ਚੀਜ਼ ਦੀ ਘਾਟ ਐ, ਭੋਲੇ ਆ ਅਸੀਂ ਤਾਂ।
ਆਹੋ, ਪਤਾ ਤੈਨੂੰ ਵੀ ਨਹੀਂ। ਦਿਮਾਗ ਤਾਂ ਤੁਹਾਡੇ ਕੋਲੇ ਹੈਗਾ, ਗੱਲ ਕਰ ਦੂਜੇ ਦੇ ਮਗਰ ਲੱਗ ਕੇ ਦੂਜੇ ਦੇ ਦਿਮਾਗ ਨਾਲ ਚੱਲਦੇ ਹੋ।
ਓਏ ਉਧਰੋਂ ਤਾਂ ਮੇਰੀ ਭੈਣ ਦੀ ਸੱਸ, ਉਧਰੋਂ ਤੂੰ, ਤੁਸੀਂ ਦੋਨੇ ਵਾਲੀਆਂ ਹੁਸ਼ਿਆਰ ਹੋ।
ਹਾਂ ਹਾਂ, ਲੈ ਮੈਂ ਕਿੱਥੇ ਆ ਹੁਸ਼ਿਆਰ? ਹੁਸ਼ਿਆਰ ਤਾਂ ਉਹ ਬੁੜੀ ਐ ਜਿਹੜੀ ਸਾਰਿਆਂ ਦਾ ਉਹੀ ਗੱਲ ਗਾਹ ਪਾ ਰੱਖਿਆ ਸਾਰੇ ਟੱਬਰ ਦਾ, ਸਾਰਿਆਂ ਨੂੰ ਨਹੀਂ ਟਿਕਣ ਦਿੰਦੀ ਕੱਲੀ ਜਾਣੀ।
ਨਾ ਜਦੋਂ ਮੇਰੀ ਭੈਣ ਮਾਫੀ ਮੰਗਦੀ ਸੀ ਵੀ ਮੈਥੋਂ ਗਲਤੀ ਹੋ ਗਈ, ਉਹ ਫਿਰ ਕੀ ਗੱਲ ਸੀ, ਇਹ ਚਾਹ ਪੀ ਕੇ ਵਗ ਜਾਂਦੀ, ਤੂੰ ਉੱਥੋਂ ਹੀ ਮੋੜਤੀ ਉਹ, ਤੂੰ ਚੰਗੀ ਗੱਲ ਕੀਤੀ ਆ?
ਲੈ ਐਂ ਕਰਦੇ, ਚਾਹ ਕੀ ਰੋਟੀ ਬਣਾ ਲਾਂਦੇ, ਕੌਫੀ ਬਣਵਾ ਕੇ ਲਿਆਂਦਾ ਤੇਰੀ ਭੈਣ ਨੂੰ। ਐਂ ਕਰਦਾ ਹੋਟਲ ਤੇ ਵਗ ਜਾਂਦਾ, ਬ੍ਰੈਡ ਬਰੂਡ ਲਿਆਂਦਾ, ਪੂਰਾ ਮਾਨ ਤਾਨ ਕਰਦੇ। ਇੰਨੀ ਕੁ ਤਾਂ ਬੰਦੇ ਨਾਲ ਹੋਣੀ ਚਾਹੀਦੀ ਜਦੋਂ ਬੰਦਾ ਚੜ ਕੇ ਆਇਆ ਸੀ।
ਉਹ ਕਮਲੀਏ,
ਹਾਂ ਦੇਖ, ਤੈਨੂੰ ਤਾਂ ਮੈਂ ਮੰਨਦੀ ਹਾਂ, ਤੇਰੀ ਤਾਂ ਭੈਣੇ ਨਾ ਤੈਨੂੰ ਗੁੱਸਾ ਹੈ, ਨਾ ਤੇਰੇ ਤੇ ਉਹ ਕੁਛ ਬਾਰ ਕਰਨ ਆਈ ਸੀ। ਮੇਰੇ ਤੇ ਉਹ ਬਾਰ ਕਰਨ ਆਈਆਂ ਸੀ, ਮੈਂ ਮਾਫ ਨਹੀਂ ਕਰ ਸਕਦੀ।
ਉਹ ਤੂੰ ਤਾਂ ਨਾ ਉਸੇ ਗੱਲ ਨੂੰ ਦੱਬੀ ਜਾਨੀ ਐ।
ਹਾਂ, ਐਂ ਜੇ ਮੈਂ ਅੱਜ ਮਾਫ ਕਰ ਦਿੰਦੀ, ਸਵੇਰੇ ਫੇਰ ਉਹ ਮੇਰੇ ਗਲ ਤੇ ਆ ਜਾਂਦੀਆਂ।
ਉਹ ਜਦੋਂ ਬੰਦਾ ਗਲਤੀ ਮੰਨਦਾ ਫੇਰ ਤਾਂ ਬੰਦੇ ਨੂੰ ਮਾਫ ਕਰਨਾ ਹੀ ਚਾਹੀਦਾ ਹੈ।
ਫਿਰ ਤੈਂ ਕਰਤਾ ਨਾ ਮਾਫ, ਤੇਰੀ ਭੈਣ ਸੀ, ਉਹ ਤੋਂ ਗਲਤੀ ਹੋਈ ਸੀ ਤੇ ਕਹਿ ਤੂੰ
ਉਹ ਗਲਤੀ ਤਾਂ ਮੈਥੋਂ ਵੀ ਵੱਡੀ ਮਹਾਨ ਗਲਤੀ ਤੂੰ ਕਰਾਤੀ ਸੀ, ਜੇ ਮੈਂ ਆਪਦੀ ਭੈਣ ਦੇ ਮਾਰ ਬਹਿੰਦਾ।
ਕਿੱਥੇ ਮਾਰਿਆ ਤੈਂ?
ਹਾਂ,
ਤੂੰ ਤਾਂ ਐਵੇਂ ਢੰਗ ਜੇ ਕਰਦਾ ਸੀ, ਮੇਰੇ ਮਗਰ ਲੱਗਿਆ ਸੀ, ਮਾਰਦੀ ਤਾਂ ਉਹਦੇ ਮੈਂ ਬੈਠ ਜੇ ਉਹ ਮੇਰੀ ਨਾ ਗੱਲ ਸੁਣਦੀ।
ਫਿਰ ਤੂੰ ਮਾਰਦੀ, ਜੇ ਤੂੰ ਮਾਰਦੀ ਫਿਰ ਕੋਈ ਚੰਗੀ ਗੱਲ ਸੀ?
ਉਹੀ ਗੱਲ ਆ, ਗਲਤੀ ਮੰਨ ਲਈ। ਫਿਰ ਜੇ ਉਹਨੇ ਗਲਤੀ ਮੰਨ ਲਈ
ਤੇਰੀ ਭਰਜਾਈ ਤੇਰੇ ਮਾਰੇ ਕੋਈ ਚੰਗੀ ਗੱਲ ਐ?
ਤੇ ਮੈਂ ਜਦ ਪੇਕੀ ਜਾਊਂਗੀ, ਜਾ ਕੇ ਕਬਜ਼ੇ ਲਊਂਗੀ ਘਰਾਂ ਦੇ, ਫਿਰ ਮੇਰੀ ਭਰਜਾਈ ਕੀ ਮੈਨੂੰ ਖੰਡ ਪਾਊਗੀ?
ਜੇ ਮੈਂ ਤੈਨੂੰ ਕਹੂੰਗਾ,
ਕੱਲੀਆਂ ਭਰਜਾਈਆਂ ਮਾੜੀਆਂ ਹੋ ਜਾਂਦੀਆਂ, ਕੁੜੀਆਂ ਨਹੀਂ ਮਾੜੀਆਂ ਹੁੰਦੀਆਂ, ਕੁੜੀਆਂ ਸਹੀ ਹੁੰਦੀਆਂ।
ਉਹ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਕਹੀ ਜਾਵਾਂ ਕਹੀ ਜਾਵਾਂ ਵੀ ਆਪਦੇ ਪੇਕਿਆਂ ਤੋਂ ਆਪਦੀ ਜ਼ਮੀਨ ਲਿਆ।
ਵਾਧੂ ਦਾ ਮੈਂ ਤੈਨੂੰ ਦੱਸਾਂ, ਭੈਣ ਪਿੱਛੇ ਮੇਰੇ ਨਾਲ ਨਾ ਲੜ, ਮੈਂ ਚੱਕੂ ਬੈਗ ਨਾ ਪੇਕੀ ਵਗ ਜੂ ਆਉਂਦੇ, ਨਹੀਂ ਤੇਰੀ ਅਕਲ ਟਿਕਾਣੇ ਆਜੂ।
ਆਹੋ ਆਹੋ, ਮੈਨੂੰ ਤਾਂ ਪਤਾ ਹੀ ਹੈ ਤੇਰਾ, ਤੂੰ ਤਾਂ ਮੈਨੂੰ ਇਹੀ ਧਮਕੀਆਂ ਦੇਣ ਜਾਨੀ ਐ, ਹੋਰ ਤਾਂ ਕੁਛ ਤੂੰ ਜਾਣਦੀ ਨਹੀਂ ਹੈਗੀ।
ਹਾਂ, ਕੇਰੀ ਬੋਲਦਾ ਭੈਣ ਦੇ ਪਿੱਛੇ ਲੱਗ ਕੇ, ਵੱਡਾ ਆ ਗਿਆ ਭੈਣ ਦਾ ਚਮਚਾ ਇਹ।
ਜਾ ਜਾ ਕੇ ਕੰਮ ਕਰ ਉਹਦਾ, ਉਧਰ ਮੱਝਾਂ ਨੂੰ ਪਾਣੀ ਪਿਆ ਕੇ ਆ। ਲੈ ਹਰਾ ਪਾਇਆ।
ਉਹ ਮੈਂ ਤਾਂ ਮੱਝਾਂ ਨੂੰ ਪਾਣੀ ਪਾ ਲੂੰਗਾ, ਪਰ ਮੇਰਾ ਮਨ ਤਾਂ ਦੁਖੀ ਹੁੰਦਾ ਹੈ।
ਹੋਈ ਜਾਵੇ।
ਮੇਰੀ ਭੈਣ ਨੂੰ ਚਾਹ ਵੀ ਨਹੀਂ ਘੁੱਟ ਪਿਆ ਸਕੀ ਤੂੰ।
ਤੇਰਾ ਮਨ ਤਾਂ ਕਦੇ ਸੁਖੀ ਹੋਣੀ ਨਹੀਂ। ਤੇਰਾ ਮਨ ਤਾਂ ਉਦੋਂ ਵੀ ਦੁਖੀ ਸੀ, ਹੁਣ ਵੀ ਦੁਖੀ ਹੈ। ਮੇਰਾ ਮਨ ਨਹੀਂ ਦੁਖੀ। ਜਿਹੜੀ ਦਾ ਉਹੀ ਗੱਲ ਸਿਰ ਪਾੜਨ ਆਈਆਂ ਸੀ, ਉਹ ਤਾਂ ਮੌਕੇ ਤੇ ਮੈਨੂੰ ਤੇਸਾ ਮਿਲ ਗਿਆ, ਮੈਂ ਫੜ ਲਈਆਂ। ਉਹ ਨਹੀਂ ਮੇਰੇ ਇੱਥੇ ਮਾਰ ਕੇ ਵਗ ਜਾਂਦੀਆਂ। ਉਹੀ ਗੱਲ, ਉਹਨਾਂ ਦਾ ਕੌਣ ਸੀ ਰਾਜਾ ਬਾਬੂ ਹੈ? ਤੂੰ ਇੱਥੇ ਬੈਠਾ ਸੀ ਮੇਰੇ ਕੋਲੇ, ਉਹ ਤਾਂ ਮਸੀ ਲਿਹਾਜੀ ਨਾਲ ਚੜ ਕੇ ਉੱਡ ਗਿਆ ਸੀ, ਰਾਤ ਕੱਟਿਆ ਆ। ਹੁਣ ਵੱਡਾ ਆ ਗਿਆ ਆਮਦਰਦੀ ਭੈਣ ਦਾ। ਭੈਣ ਨੂੰ ਤੇਰੀ ਨੂੰ ਮੈਂ ਜਾਣਦੀ ਆ।
ਬੇਵਕੂਫ ਜਨਾਨੀ ਨੇ ਜਿਹੜੇ ਰੁਪਈਏ ਸੀ ਮੇਰੇ ਉਹ ਵਕੀਲਾਂ ਨੂੰ ਦਵਾਤੇ। ਐ ਨਹੀਂ ਦੱਸਿਆ ਬੈਬਤਾਂ ਦੀ ਜੜ ਨੇ ਵੀ ਮੈਂ ਤਾਂ ਸਾਰਾ ਕੁਝ ਉਹਨਾਂ ਦੇ ਨਾਂ ਕਰਵਾਇਆ ਈ।
ਨਾ ਕਿਹੜੇ ਪੈਸੇ ਵਕੀਲਾਂ ਨੂੰ ਦਵਾਤੇ?
ਜਿਹੜੇ ਕੇਸ ਕਰਕੇ ਆਈ ਸੀ, ਦੇ ਆਈ ਸੀ, ਦੇ ਦੇ ਬੇਬੇ 10,000, ਦੇ ਦੇ ਬੇਬੇ 20,000।
ਤੂੰ ਹੀ ਕਹਿੰਦੀ ਸੀ, ਕੱਢ ਕੱਢ ਕੇ ਫੜਾਉਂਦੀ ਸੀ, ਲੈ ਰਾਜਵੀਰ ਵਗ ਜਾ। ਤੂੰ ਤਾਂ ਮੈਨੂੰ ਰੋਟੀ ਵੀ ਨਹੀਂ ਸੀ ਖਾਣ ਦਿੰਦੀ ਵੀ ਛੇਤੀ ਜਾ ਵਕੀਲ ਕੋਲੇ, ਤੈਨੂੰ ਤਾਂ ਐਂ ਸੀ ਵੀ ਜ਼ਮੀਨ ਸਾਡੇ ਨਾਂ ਲੱਗ ਜੂਗੀ।
ਤੂੰ ਬੇਵਕੂਫ ਨੇ ਮੈਨੂੰ ਕਮਲੀ ਬਣਾਤਾ। ਮੈਂ ਤੈਨੂੰ ਕਮਲੀ ਕਹਿੰਦੀ ਸੀ, ਮੈਂ ਕਮਲੀ ਹੋ ਗਈ ਜੇ ਤੂੰ ਮੈਨੂੰ ਕਮਲੀ ਕਰਿਆ।
ਆਹੋ, ਤੂੰ ਤਾਂ ਕਾਹਨੂੰ ਆ ਕਮਲੀ, ਤੂੰ ਤਾਂ ਬਹੁਤ ਸਿਆਣੀ ਆ।
ਤੂੰ ਤਾਂ ਬਾਹਲੀ ਹੁਸ਼ਿਆਰ ਐ। ਹਾਂ,
ਬੇਬੇ, ਤੂੰ ਤਾਂ ਕਰਦੀ ਸੀ ਲਾਲਚ, ਉਹ ਤਾਂ ਹੋ ਗਿਆ ਤੇਰਾ ਨੁਕਸਾਨ, ਹੁਣ ਤੂੰ ਸਾਰਾ ਗੁੱਸਾ ਮੇਰੇ ਤੇ ਕੱਢਦੀ ਐ।
ਮੈਨੂੰ ਕੀ ਪਤਾ ਹੈ ਵੀ ਇਹ ਬੇਵਕੂਫ ਹੈ, ਬੇਕਰਤੂਤੀ ਹੈ, ਆਪਦੇ ਪੇਕਿਆਂ ਕੰਨੀ ਜਾਂਦੀ ਹੈ ਵੀ ਆਪਦੇ ਘਰ ਕੰਨੀ ਤਾਂ ਇਹ ਗਈ ਨਹੀਂ।
ਇੰਨਾ ਕੁਛ ਕਹਿਣ ਦੀ ਮੈਨੂੰ ਕੋਈ ਲੋੜ ਨਹੀਂ। ਕੋਈ ਨਾ, ਜਿੰਨੇ ਤੇਰੇ ਪੈਸੇ ਲੱਗੇ ਆ ਵਕੀਲ ਨੂੰ, ਮੇਰੀ ਇਹ ਤਨਖਾਹ ਜਾਣ ਤੇ ਤੈਨੂੰ ਥੋੜੇ ਥੋੜੇ ਕਰਕੇ ਦੇ ਦੂੰਗੀ ਮੈਂ।
ਦੇ ਦੇਂਗੀ ਤੂੰ ਤਾਂ ਕਿਹਨੂੰ ਕਿਹਨੂੰ ਦੇਵੇਂਗੀ ਤਨਖਾਹਾਂ ਵਾਲੇ ਪੈਸੇ?
ਕੋਈ ਨਾ, ਤੇਰਾ ਤਾਂ ਮੱਥਾ ਡੰਮੂਗੀ, ਹੋਰ ਤਾਂ ਚਾਹੇ ਕਿਸੇ ਨੂੰ ਨਾ ਦਿੱਤੇ ਜਾਣ।
ਹਾਂ, ਮੈਨੂੰ ਨਾ ਇਹ ਬੋਲਿਆ ਕਰ, ਮੱਥਾ ਡੰਮੇਂਗੀ ਨੇ ਹੋਰ ਮੈਂ ਇੱਟ ਮਾਰੂ ਮੱਥੇ 'ਚ।
ਹੋਰ ਕੀ ਬੋਲਿਆ ਕਰਾਂ ਤੈਨੂੰ? ਹੈ ਕਿਵੇਂ ਬੋਲਦੀ ਆ ਤੂੰ?
ਚੰਬੜੀ ਆ ਬਾਈ, ਹਾਂ ਤੂੰ ਕੀ ਲੀਡਰ ਕੋਈ ਲੱਗੀ ਐ?
ਫੇਰ ਤੂੰ ਗੱਲ ਹੀ ਨਹੀਂ ਛੱਡਦੀ, ਤੂੰ ਮੈਨੂੰ ਲੰਘਣ ਟੱਪਣੇ ਹੀ ਨਹੀਂ ਦਿੰਦੀ। ਜਦੋਂ ਮੈਂ ਤੇਰੇ ਕੋਲੋਂ ਲੰਘ ਜਾ, ਤੂੰ ਉਹਦੀ ਲੱਗ ਜਾਨੀ ਆ ਕਹਿਣ।
ਮੈਂ ਤਾਂ ਹੁਣ ਕਹੂੰਗੀ, ਮੈਂ ਤਾਂ ਹੁਣ ਤੈਨੂੰ ਰੋਜ਼ ਗਾਲਾਂ ਦਿਆ ਕਰੂੰਗੀ ਜੇ ਤੂੰ ਕੁਛ ਛੱਡੇ ਹੀ ਨਹੀਂ ਕਰਦਾ।
ਦੇਈ ਚੱਲ ਗਾਲਾਂ, ਤੈਨੂੰ ਪੰਜੀ ਵੀ ਨਹੀਂ ਮਿਲਦੀ ਫਿਰ ਜੇ ਹੈ ਗਾਲਾਂ ਜੀਆਂ ਦੇਵੇਂਗੀ।
ਤੇ ਮੇਰੇ ਕੋਲ ਤੈਨੂੰ ਆਉਣ ਦੀ ਲੋੜ ਨਹੀਂ, ਨਾ ਮੈਨੂੰ ਬੁਲਾ।
ਐਂ ਕਿਵੇਂ ਨਹੀਂ ਆਉਣ ਦੀ ਲੋੜ? ਜੇ ਮੈਨੂੰ ਕਹੇਂਗੀ ਫੇਰ ਤਾਂ ਮੈਂ ਆਉਂਗੀ।
ਆਹੋ, ਆਦਾ ਕੰਮ ਕਰਿਆ ਕਰ, ਜਿੱਥੇ ਕਦੇ ਤੁਰੀ ਫਿਰਦੀ ਆਂ, ਤੁਰੀ ਫਿਰ,
ਆਹੋ, ਤੁਰੀ ਫਿਰਨ ਵਾਲੇ ਹੋਰ ਕੁਛ, ਤੂੰ ਤਾਂ ਬਾਹਲਾ ਕੁਛ ਆਖੇਂਗੀ। ਤੇਰੇ ਮਗਰ ਲੱਗ ਕੇ ਤਾਂ ਪਾਸ ਹੋਈ ਖੜੀ ਆ ਮੈਂ।
ਮੈਨੂੰ ਨਾ ਬੁਲਾਇਆ ਕਰ। ਆਹ ਡਿਊਟੀ ਤੇ ਜਾਂਦੀ ਬਾਜਾ ਕਰ, ਚੁੱਪ ਕਰਕੇ ਖਾ ਕੇ ਰੋਟੀਆਂ।
ਕੀੜੇ ਨਾ ਲੜਾ ਲਈ ਚੰਗਾ ਇੱਥੋਂ।
ਲੜੀ ਯਾਰ ਕੀੜੇ, ਤੈਨੂੰ ਕੀ ਦੁੱਖ ਹੈ ਮੇਰੇ ਕੀੜਿਆਂ ਦਾ?
ਚੱਲ ਮੇਰੇ ਬੰਨੇ ਤਾਂ ਫਿਰ ਭੌਣ ਤੇ ਬਹਿ ਜਾ, ਮੈਨੂੰ ਤਾਂ ਕੋਈ ਦੁੱਖ ਨਹੀਂ।
ਬਹਿ ਜੂੰਗੀ। ਆਹੋ, ਆਹ ਡਿਊਟੀ ਤੇ ਜਾਂਦੀ ਹੁੰਦੀ, ਚੁੱਪ ਕਰਕੇ ਬਹਿ ਜਾ ਕਰ, ਨਾ ਮੇਰੇ ਨਾਲ ਗੱਲ ਕਰ ਨਾ ਬਾਤ ਕਰ, ਚੁੱਪ ਕਰ ਜਾ।
ਤੈਨੂੰ ਤਾਂ ਮੈਂ ਬੁਲਾ ਕੇ ਊਂ ਹੀ ਨਹੀਂ ਰਾਜੀ, ਇਹ ਮਤਲਬ ਊਂ ਹੀ ਪਾਗਲ ਤਾਂ ਮੈਂ ਆ ਜਿਹੜੀ ਤੇਰੇ ਕੋਲੇ ਖੜ ਗਈ, ਐਵੇਂ ਹੀ ਆ ਗਈ ਤੇਰੇ ਕੋਲੇ।
ਨਾ ਉਹਨੂੰ ਬੁਲਾਇਆ ਕਰ ਆਦੀ ਭਰਜਾਈ ਨੂੰ, ਜਿਹਨੂੰ ਤੂੰ ਸਾਰਾ ਕੁਝ ਦੇ ਕੇ ਆਈ ਐ। ਮੇਰੇ ਨਾਲ ਕੋਈ ਗੱਲ ਨਹੀਂ ਤੇਰੀ।
ਉਹ ਜੀ ਭਰਜਾਈ ਆ, ਉਹੀ ਜੀ ਤੂੰ ਆ। ਮਸਾਂ ਮਾਫੀਆਂ ਮੰਗ ਮੰਗ ਕੇ ਤਾਂ ਮੈਂ ਉਹਨਾਂ ਦੇ ਘਰੇ ਵੜਨ ਜੋਗਰੀ ਹੋਈ, ਮੈਂ ਤਾਂ ਉਹਦੇ ਭਰਾ ਮਾਰੀ ਗਈ ਸੀ।
ਹਾਂ ਚੰਗਾ ਸ਼ੁਕਰ ਹੈ ਪੇਕੀ ਤਾਂ ਜਾਣ ਲੱਗ ਗਈ।
ਹਾਂ, ਤੂੰ ਤਾਂ ਬੰਨ ਲੈ ਦੋਨੇ ਹੱਥ, ਮੈਂ ਤਾਂ ਕਿਸੇ ਪਾਸੇ ਜਾਣਾ ਹੀ ਆ। ਤੂੰ ਤਾਂ ਮੈਨੂੰ ਤੋੜ ਕੇ ਰੱਖਤਾ ਸੀ ਉਹਨਾਂ ਨਾਲੋਂ ਵੀ।
ਤੈਨੂੰ ਤੂੰ ਕਿਉਂ ਟੁੱਟਦੀ ਸੀ? ਤੂੰ ਤਾਂ ਸਾਰਾ ਕੁਝ ਦੇ ਕੇ ਆਈ ਐ, ਸਾਰਾ ਕੁਝ ਦੇ ਕੇ ਆਈ ਐ ਤੂੰ ਉੱਥੇ।
ਅਸਲ ਗੱਲ ਤਾਂ ਬੇਬੇ ਨਾ ਤਾਂ ਕੋਈ ਜ਼ਮੀਨ ਦੀ ਆ, ਕਾਸੇ ਦੀ ਨਹੀਂ, ਗੱਲ ਤਾਂ ਆਹੀ ਹੈ ਬਸ ਵੀ ਤੂੰ ਮੈਨੂੰ ਤੋੜਨਾ ਚਾਹੁੰਦੀ ਆ ਉਹਨਾਂ ਨਾਲੋਂ।
ਤੂੰ ਹੁਣ ਕਿਵੇਂ ਟੁੱਟ ਜਾਏਂਗੀ? ਸਾਰਾ ਕੁਝ ਤਾਂ ਲਿਖਿਆ ਹੀ ਉਹਨਾਂ ਦੇ ਨਾਂ।
ਆਹੋ, ਲਿਖਿਆ ਹੈ ਸਾਰਾ ਕੁਛ ਉਹਨਾਂ ਦੇ ਨਾਂ, ਤੈਨੂੰ ਨੀ ਪਰ ਕੁਛ ਮਿਲਦਾ।
ਹਾਂ, ਵਗ ਜਾ, ਤੈਨੂੰ ਮੈਂ ਕਹਿ ਰੱਖਦਾ, ਮੇਰੇ ਕੋਲੋਂ ਵਗ ਜਾ।
ਜਾਨੀ ਆ, ਕੋਈ ਨੀ ਮੈਂ ਤਾਂ।
ਆਹੋ ਜਾ, ਤੁਰਦੀ ਹੋ।
ਹਜੇ ਮੇਰੇ ਨਾਲ ਲੜਦੀ ਐ, ਬੋਲਦੀ ਐ। ਲੈ ਹਜੇ ਇਹਨੂੰ ਆਉਂਦੀ ਨੂੰ ਬੋਲਦੀ ਨੂੰ ਸ਼ਰਮ ਨਹੀਂ ਆਉਂਦੀ ਮੇਰੇ ਕੋਲੇ ਵੀ ਜਦੋਂ ਮੈਂ ਸਾਰਾ ਕੁਝ ਦੇ ਆਈ, ਹੁਣ ਕੀ ਧੱਕੇ ਖਾਣ ਆਉਣੀ ਐ ਮੇਰੇ ਕੋਲੇ।
ਇਹ ਤਾਂ ਬੋਲੀ ਜਾਂਦੀ ਰਹਿੰਦੀ ਐ ਬੈਠੀ, ਕੰਮ ਦੀ ਨੀ ਧੰਦੇ ਦੀ ਨੀ ਹੈਗੀ। ਐ ਨੀ ਵੀ ਡੱਕਾ ਤੋੜ ਲਿਆ ਕਰਾਂ, ਕੋਈ ਚੱਜ ਦਾ ਕੰਮ ਕਰ ਲਿਆ ਕਰਾਂ। ਤੂੰ ਨੀ ਬਾੜੀ 'ਚ ਕਿਹੜਾ ਵੜਿਆ ਬੈਠਾ ਸਬਜ਼ੀ ਤੋੜੀ ਜਾਂਦਾ, ਦੇਖ ਕੇ ਤਾਂ ਆਵਾਂ ਭਲਾ।
ਆ ਫੋਨ ਜਿਹਾ ਪਤਾ ਨਹੀਂ ਕਿਹਦਾ ਵੱਜੀ ਜਾਂਦਾ ਹੈਗਾ, ਸਿੱਧਰੀ ਕਿੱਧਰ ਸਿੱਟ ਕੇ ਉੱਡ ਗਈ ਕਮਲੀ ਜੀ। ਪੱਕਾ ਮਾਸਟਰਾਂ ਦਾ ਹੋਊਗਾ, ਇਹਦਾ ਇਹ ਨਹੀਂ ਪਤਾ ਵੀ ਇਹਨੂੰ ਡਿਊਟੀ ਤੋਂ ਲਾ ਦੇਣ। ਚੱਕ ਲੈਣੀ ਐ ਮੈਂ।
ਹੈਲੋ,
ਹੈਲੋ, ਕੌਣ ਬੋਲਦਾ ਹੈ?
ਬੋਲਦਾ ਤਾਂ ਉਹੀ ਹੈ ਜਿਹਦੇ ਘਰੇ ਆਈ ਸੀ ਕਬਜ਼ਾ ਲੈਣ, ਹੋਰ ਕੌਣ ਬੋਲਦਾ? ਜਿਹਦਾ ਫੋਨ ਉਹੀ ਬੋਲੂ।
ਅੱਛਾ, ਕਬਜ਼ਾ ਲੈਣਾ ਸੀ, ਉਹੀ ਬੋਲਦਾ ਹੈ।
ਹਾਂ ਹਾਂ,
ਕੀ ਕਹਿਨੀ ਆ ਹੁਣ, ਕੀ ਮੰਗਦੀ ਆ?
ਮੈਂ ਕੀ ਮੰਗਣਾ ਸੀ? ਮੰਗਣ ਤਾਂ ਤੂੰ ਆਈ ਸੀ ਇੱਥੇ। ਫਿਰ ਨਾ ਫਿਰ ਹੁਣ ਪੈਸੇ ਮੁੱਕ ਗਏ ਤੇਰੇ ਕੋਲੇ, ਹੁਣ ਨਾ ਤਾਂ ਕੇਸ ਕਰਿਆ
ਅੱਛਾ, ਆਹੋ, ਪੈਸੇ ਕਿਉਂ ਮੁੱਕ ਗਏ? ਮੇਰੇ ਕੋਲ ਬਥੇਰੇ ਪੈਸੇ ਹੈਗੇ, ਕਰ ਦਿੰਦੀ ਕੇਸ।
ਤੇ ਫਿਰ ਲਾਏ ਨਾ ਪੈਸੇ। ਵਕੀਲ ਨੂੰ ਤਾਂ ਸਾਤੋਂ ਪੈਸੇ ਨਹੀਂ ਦਿੱਤੇ ਗਏ, ਜੇ ਬਾਹਲੇ ਸੀ ਫਿਰ ਦਿੱਤੇ ਨਾ।
ਵਕੀਲ ਐਵੇਂ ਦੇਈ ਜਾ ਕੇ, ਜੇ ਸਾਰਾ ਕੁਝ ਤਾਂ ਨਾ ਕਰਾ ਲਿਆ ਵਕੀਲ ਨੂੰ, ਸਾਰਾ ਸਿਰ ਪਾਇਆ ਵਕੀਲ ਨੂੰ ਦੇਣ ਨੂੰ ਦਿਮਾਗ ਲਿਆ।
ਤੇ ਉਹਦੇ ਕਿਹੜਾ ਸਿਰ ਭਾਵੇਂ ਸੀ ਜਿੱਦੇ ਤੂੰ ਸਾਡੀ ਕੁੜੀ ਮਗਰ ਲਾ ਕੇ ਕੇਸ ਕਰਨ ਲੱਗੀ ਸੀ, ਉਹਦੇ ਵੀ ਤਾਂ ਤੈਨੂੰ ਪਤਾ ਸੀ ਵੀ ਸਾਰਾ ਕੁਝ ਸਾਡੇ ਨਾਂ ਹੈ।
ਤੇਰੀ ਕੁੜੀ, ਸਾਡੀ ਕੁੜੀ ਨੂੰ ਪਤਾ ਸੀ ਵੀ ਮੈਂ ਸਾਰਾ ਕੁਝ ਕਰਾਇਆ ਹੀ, ਜਾਣ ਕੇ ਬੈਬਤਾ ਨਹੀਂ ਜੜਨੇ, ਮੇਰੇ ਪੈਸੇ ਲਵਾਉਣੇ ਸੀ ਲਵਾ ਤੇ।
ਨਾ ਕਿਹੜੇ ਲਾਤੇ ਤਾਂ ਪੈਸੇ? ਵਕੀਲ ਨੂੰ ਤਾਂ ਪੰਜੀ ਨਹੀਂ ਦਿੱਤੀ, ਵਕੀਲ ਦੇ ਤਾਂ ਸਾਡੇ ਕੋਲੇ ਫੋਨ ਆਏ ਆ।
ਆਹੋ, ਤੈਨੂੰ ਕੀ ਪਤਾ, ਤੈਨੂੰ ਪੁੱਛ ਕੇ ਦਿੱਤੀ ਹੈ ਪੰਜੀ। ਤੇ ਸਾਡੀ ਕੁੜੀ ਬੈਬਤਾਂ ਦੀ ਜੜ ਹੈ।
ਆਹੋ ਆਹੋ, ਸਾਡੀ ਕੁੜੀ ਤਾਂ ਬੈਰਤਾਂ ਦੀ ਜਿਹੜਾ, ਤੂੰ ਬੜੀ ਚੰਗੀ ਹੈਗੀ ਜਿਹੜੀ ਨੀ ਉਹੀ ਗੱਲ ਸਾਡੀ।
ਹਾਂ, ਨਾ ਜ਼ਮੀਨ ਤਾਂ ਨਾ ਕਰਵਾਇਆ ਹੀ ਸਾਰੀ, ਤੇ ਆ ਕੇ ਹਜੇ ਮੈਨੂੰ ਕਹਿੰਦੀ ਚੱਲ ਆਪਾਂ ਚੱਲ ਕੇ ਕਬਜ਼ਾ ਲੈਣ, ਕਬਜ਼ਾ ਲੈਣ। ਇਹਨੂੰ ਦੱਸਿਆ ਵੀ ਮੈਂ ਤਾਂ ਸਾਰਾ ਕੁਝ ਆਦਾ ਪੱਤਾ ਬਣਾਈ ਫਿਰਦੀ ਐ।
ਅੱਛਾ, ਤੈਨੂੰ ਮਗਰੋਂ ਪਤਾ ਲੱਗਿਆ। ਸਾਡੀ ਕੁੜੀ ਤਾਂ ਭੋਲੀ ਭਾਲੀ ਐ, ਸਾਡੀ ਕੁੜੀ ਨੂੰ ਤਾਂ ਮਗਰ ਲਾ ਕੇ ਤੂੰ ਕਰਦੀ ਐ ਇਹ ਜੇ ਕੁਛ ਧਾਂਦੜੇ ਹੱਥੀ ਤੂੰ ਐ ਬੁੜੀਏ।
ਜੇ ਭੋਲੀ ਭਾਲੀ ਸੀ ਤਾਂ ਹੀ ਤਾਂ ਤੂੰ ਲੁੱਟ ਲਈ, ਤਾਂ ਹੀ ਤਾਂ ਤੂੰ ਲੈ ਲਿਆ ਸਾਰਾ ਕੁਝ, ਜ਼ਮੀਨਾਂ ਨਾਲ ਲਵਾ ਲਈਆਂ। ਜੇ ਭੋਲੀ ਭਾਲੀ ਸੀ ਤਾਂ ਤੂੰ ਹੁਸ਼ਿਆਰ ਸੀ, ਸਾਰਾ ਕੁਝ ਕਰਾ ਗਈ।
ਨਾ ਨਾ ਫਿਰ ਹੁਸ਼ਿਆਰ ਸੀ, ਸਾਡੀ ਚੀਜ਼ ਸੀ, ਅਸੀਂ ਆਪਦੇ ਨਾਂ ਕਰਾ ਲਈ, ਤੇਰਾ ਦੱਸ ਕੀ ਢਿੱਡ ਦੁਖਦਾ?
ਮੇਰਾ ਕਿਉਂ ਢਿੱਡ ਦੁਖੇ? ਢਿੱਡ ਦੁਖੇ ਤੇਰਾ, ਢਿੱਡ ਦੁਖੇ ਮੇਰੇ ਬੈਰੀਆਂ ਦਾ। ਮੇਰਾ ਕਿਉਂ ਦੁਖੇ? ਤੇਰਾ ਦੁਖੇ ਜਿਹਨੇ ਤੂੰ ਜ਼ਮੀਨ ਨਾ ਕਰਵਾਈ ਐ, ਸਾਰਾ ਘਰ ਨਾ ਕਰਵਾ ਲਿਆ, ਸਾਰਾ ਕੁਝ ਕਰਾ ਲਿਆ, ਕਾਹਨੂੰ ਤੁਗੇ
ਨਾ ਢਿੱਡ ਤੇਰਾ ਦੁਖੀ ਤਾਂ ਜਾਂਦਾ, ਹੋਰ ਕਿਵੇਂ ਦੁਖੂਗਾ? ਨਾ ਹੁਣ ਇੱਥੇ ਬੋਲਦੀ ਐ, ਇੱਥੇ ਤੇ ਤੇਰੀ ਜੀਭ ਚੱਲਦੀ ਐ, ਤੇਰੀ ਜੀਭ ਉੱਥੇ ਚੱਲਦੀ ਜਾ ਕੇ ਕਚਹਿਰੀਆਂ 'ਚ ਲੜਦੀ ਕੇਸ, ਬਰਾਬਰ ਦੇ ਉੱਥੇ ਟੱਕਰ ਦੀ।
ਕਚਹਿਰੀਆਂ ਕਾਹਦੇ ਪਿੱਛੇ ਲੜਾਂ, ਕਾਹਦੇ ਪਿੱਛੇ ਲੜਾਂ ਕਚਹਿਰੀਆਂ 'ਚ?
ਹਾਂ ਆਹੋ, ਹੈ ਨਹੀਂ ਤੇਰੇ 'ਚ ਦਮ ਹੈ ਨਹੀਂ ਬੁੜੀਏ, ਤੇਰੇ ਕੋਲੇ ਪੈਸੇ ਮੁੱਕ ਗਏ, ਤੇਰੇ ਕੋਲੇ ਕੁਛ ਹੈ ਨਹੀਂ, ਐਵੇਂ ਫਿਰਦੀਆਂ ਉੱਤੋਂ ਉੱਤੋਂ।
ਨਾ ਮੈਂ ਕਚਹਿਰੀਆਂ 'ਚ ਕੀ ਲੈਣ ਆਉਂਦੀ? ਮੇਰਾ ਕੋਈ ਸਿਰ ਮੈਂ ਜੇ ਜ਼ਮੀਨ ਕੋਈ ਨਾ ਹੁੰਦੀ ਫੇਰ ਹੀ ਮੈਂ ਕਚਹਿਰੀਆਂ 'ਚ ਆਉਂਦੀ। ਮੈਂ ਦੱਸਤਾ ਵਕੀਲ ਨੇ ਵੀ ਕੁਛ ਨੀ ਹੈਗਾ ਤੇਰੇ ਨੂੰਹ ਕੋਲੇ, ਸਾਰਾ ਕੁਛ ਲੈ ਲਿਆ ਇਹ ਤੋਂ।
ਤੇ ਫਿਰ ਉਦੋਂ ਦੀ ਪਤਾ ਸੀ, ਉਦੋਂ ਦੀ ਤੈਨੂੰ ਪਤਾ ਸੀ ਵੀ ਅਸੀਂ ਸਾਰਾ ਕੁਛ ਲੈ ਲਿਆ, ਸਾਡੇ ਨਾਂ ਕਰਾ ਗਈ, ਤੇ ਸਾਡੀ ਕੁੜੀ ਮਗਰ ਲਾ ਕੇ ਕਿਉਂ ਦੂਧ ਕੜਾ ਚੱਕਿਆ?
ਤੇਰੀ ਧੀ ਨੂੰ ਨਣਦ ਕਹਿੰਦੀ ਮੇਰੇ ਕੋਲ ਹੈਗੀ ਹੈ ਜ਼ਮੀਨ, ਘਰ ਹੈਗਾ ਮੇਰੇ ਨਾਂ, ਮੇਰੇ ਨਾਂ ਪਲਾਟ ਹੈਗੇ ਆ, ਉਹੀ ਲੈ ਕੇ ਆਈ ਸੀ ਤੈਨੂੰ ਭਰਾ ਕੇ।
ਅੱਛਾ ਨਾ ਫਿਰ ਲੈ ਗਈ ਪਲਾਟਾਂ 'ਚ ਹਿੱਸਾ ਮਿਲ ਗਿਆ?
ਹਾਂ, ਤੂੰ ਤਾਂ ਖੂਹ ਟੋਬਾ ਵੀ ਲਿਖਿਆ ਲਿਆ, ਸਾਰਾ ਕੁਝ ਲਿਖਿਆ ਲਿਆ।
ਅਸੀਂ ਤਾਂ ਸਭ ਕੁਝ ਲਿਖਾਵਾਂਗੇ। ਐਂ ਕਰ, ਜੇ ਬਾਹਲੀ ਤੇਰੇ ਆਏ ਨਾ ਵੀ ਮੈਂ ਹਿੱਸੇ ਲੈਣੀ ਜਾਣਦੀ ਆ, ਆਪਦੇ ਪੇਕਿਆਂ ਤੋਂ ਲਿਆ ਜਾ ਕੇ, ਆਪਦੇ ਪੇਕੀ ਜਾਂ ਆਪਦੇ ਭਰਾ ਤੋਂ ਮੰਗ ਹਿੱਸਾ।
ਮੰਗੂਗੀ ਭਰਾ ਤੋਂ, ਮੇਰੇ ਕੀ ਨਾਂ ਸੀ, ਮੇਰਾ ਕੀ ਪਿਓ ਮਰ ਗਿਆ ਸੀ ਨਿੱਕੀ ਹੁੰਦੀ ਦਾ, ਉਹਦਾ ਤਾਂ ਪਿਓ ਮਰਿਆ ਸੀ, ਨਾਂ ਚੜੀ ਸੀ ਤਾਂ ਮਿਲਦੇ ਸੀ ਉਹਨੂੰ।
ਅੱਛਾ, ਜੇ ਮਾਂ ਪਿਓ ਮਰ ਜੇ ਤੇ ਨਾ ਚੜ ਜੇ ਤੇ ਉਹਦੇ ਸਹੁਰੇ ਲੈ ਜਾਂਦੇ ਹੁੰਦੇ ਆ ਸਾਰਾ ਕੁਝ।
ਤੇ ਫਿਰ ਤਾਂ ਕੀ ਦਾਜ ਦੇ ਕੇ ਤੋਰੀ ਸੀ, ਜ਼ਮੀਨ ਦੇ ਕੇ ਤੋਰੀ ਸੀ?
ਨਾ ਪਿਓ ਦੇ ਫਿਰ ਤੂੰ ਕੋਈ, ਉਹ ਤਾਂ ਰੱਬ ਦੀ ਕਰਨੀ ਹੈ।
ਕੰਪਨੀ ਹੋਈ ਹੈ ਬਾਹਲੀ ਲੱਗਿਆ ਗਿੱਟਾ ਗਿੱਟਾ।
ਦੇਖ ਬੁੜੀਏ, ਉਹ ਤਾਂ ਰੱਬ ਦੀ ਕਰਨੀ ਹੈਗੀ ਤੇ ਪਿਓ ਉਹੀ ਗੱਲ ਜੇ ਤੇਰਾ ਮਰ ਜਾਣਾ ਫੇਰ ਤੂੰ ਮਿਹਣੇ ਦਿੰਨੀ ਐ।
ਨਾ ਤੋਰੀ ਸੀ, ਦਾਜ ਦੇ ਕੇ ਤੋਰੀ ਸੀ, ਬੋਲੀ ਜਾਂਦੀ ਬੱਲਾ ਬੱਲਾ।
ਨਾ ਦਾਜ ਦੇਣ ਨੂੰ ਕਹਾਂ, ਤੂੰ ਇੱਥੇ ਨੰਦ ਲੈਣ ਆਈ ਸੀ ਵੀ ਦਾਜ ਦਿੰਦੇ? ਕੋਰਟ ਮੈਰਿਜ ਕਰਾਈ ਸੀ ਤੇਰੇ ਮੁੰਡੇ ਨੇ, ਅਸੀਂ ਕਾਹਦੇ ਨਾਲ ਦਾਜ ਦੇ ਦਿੰਦੇ?
ਕੋਰਟ ਮੈਰਿਜ ਕਰਾਈ ਸੀਗੀ, ਫਿਰ ਇਹ ਭੌਂਕਦੀ ਫਿਰਦੀ ਹੈ ਕੁੱਤਿਆਂ ਵਾਂਗੂ, ਲੈ ਜਾਓ ਆਪਦੀ ਨੂੰ।
ਤੁਹਾਡੇ ਹੈ ਕੀ? ਤੁਹਾਡੇ ਨੰਗਾਂ ਦੇ ਗਰੀਬਾਂ ਦੇ ਆ ਕੇ ਸਾਡੀ ਮੂਰਖ ਕੁੜੀ ਵੜ ਗਈ, ਅਸੀਂ ਤਾਂ ਰਾਜੇ ਘਰ ਵਿਆਹੁੰਦੇ ਇਹਨੂੰ। ਕਿੱਥੇ ਫਿਰਦੀ ਐ ਤੂੰ?
ਤੇ ਮੇਰਾ ਤਾਂ ਘਰ ਲੁੱਟ ਲਿਆ ਇਹਨੇ, ਪੱਟਤਾ ਮੇਰਾ ਮੁੰਡਾ, ਪੱਟਤਾ ਇਹਨੇ ਤੁਹਾਡੀ ਕੁੜੀ ਨੇ ਬੇਕਾਰ ਨੇ।
ਨਾ ਪੱਟਣ ਨੂੰ ਤੇਰੇ ਮੁੰਡੇ ਕੋਲੇ ਬੜੇ ਉਹੀ ਗੱਲ 50 ਕਿੱਲਿਆਂ ਦਾ ਮਾਲਕ ਸੀ ਵੀ ਤੇਰੇ ਮੁੰਡੇ ਦੀ ਜ਼ਮੀਨ ਖਾ ਗਈ ਸਾਡੀ ਕੁੜੀ। ਉਹ ਤੂੰ ਤਾਂ ਸਾਡੀ ਜ਼ਮੀਨ ਤੇ ਅੱਖ ਰੱਖ ਕੇ ਸਾਡੀ ਕੁੜੀ ਦਾ ਰਿਸ਼ਤਾ ਲਿਆ ਸੀ। ਤੇਰੀਆਂ ਮੈਂ ਸਭ ਚਾਲਾਂ ਜਾਣਦੀ ਆਂ।
ਅਸੀਂ ਤਾਂ ਲਿਆ ਸੀ ਰਿਸ਼ਤਾ, ਫਿਰ ਅਸੀਂ ਤਾਂ ਲਿਆ ਸੀ ਤੁਹਾਡੀ ਕੁੜੀ ਤੁਸੀਂ ਮਗਰ ਲਾ ਕੇ ਸਾਰਾ ਕੁਝ ਨਾ ਕਰਵਾ ਲਿਆ ਤੋਂ।
ਤੇਰੇ ਅਸੀਂ ਤਾਂ ਕਰਵਾਵਾਂਗੇ, ਐਨਾ ਦਮ ਨਾ ਉਹਦੇ ਪੇਕਿਆਂ ਤੋਂ ਲਿਆ, ਐਵੇਂ ਮੇਰੇ ਨਾਲ ਵਾਧੂ ਬੋਲਣ ਦੀ ਲੋੜ ਨਹੀਂ। ਲੱਗੀ ਏ ਕੇਰੀ ਮਸੀਂ ਲੱਗੀ ਏ ਫੋਨ ਤੇ ਗੱਲਾਂ ਕਰਨ। ਉਹਨੂੰ ਕੁੜੀ ਨੂੰ ਤਾਂ ਚੱਕਣ ਨਹੀਂ ਦਿੰਦੀ ਫੋਨ, ਆਪ ਹੋ ਜਾਂਦੀ ਏ ਰਾਣੀ ਮੂਹਰੇ। ਮੈਂ ਕਿਹਾ ਚੱਲ ਪੁੱਛ ਲਾਂ, ਮੈਂ ਹਾਲ ਚਾਲ ਪੁੱਛ ਲਾਂ, ਚੱਲ ਜੋ ਗਲਤੀ ਮੰਨਣ ਆ ਗਈ, ਮੈਂ ਚੱਲ ਕਹਿ ਦਨੀ ਭਾਈ ਕੋਈ ਨੀ ਤੈਨੂੰ ਮਾਫੀ ਦਿੱਤੀ, ਤੇ ਮੂਹਰੇ ਹੋ ਕੇ ਖੜ ਜੂਗੀ। ਹਜੇ ਐ ਮਿਹਣੇ ਦਿੰਦੀ ਹੈਗੀ ਆ ਕਿ ਪਿਓ ਮਰ ਗਿਆ ਸੀ। ਉਹ ਜੇ ਪਿਓ ਮਰਿਆ ਸੀ ਤਾਂ ਹੀ ਤਾਂ ਤੇਰੇ ਵਰਗੀਆਂ ਨੇ ਇਹੋ ਜਿਹੇ ਕੁਛ ਕਰਾਏ। ਜੇ ਪਿਓ ਹੁੰਦਾ ਸਿਰ ਤੇ ਕਾਹਨੂੰ ਇਹ ਜਾਂਦੀ? ਉਹੀ ਗੱਲ ਜਵਾਕੜੀ ਲਵ ਮੈਰਿਜ ਰੰਗ ਕਰਾਉਂਦੀ। ਤੁਹਾਡੇ ਵਰਗੇ ਉਂਗਲਾਂ ਲਾ ਲਾ ਕਰ ਲੈਂਦੇ ਆ ਸਭ ਕੁਛ।
ਨਾ ਬੇਬੇ, ਨਾ ਹੁਣ ਕੱਟਤਾ ਫੋਨ ਜਰਕਦੇ ਨੇ, ਉਰਾਂ ਫੜਾ ਪਹਿਲਾਂ ਤਾਂ ਫੋਨ ਮੈਨੂੰ।
ਕਿਉਂ, ਕੀ ਗੱਲ ਆ?
ਕੀ ਗੱਲ ਆ? ਤੂੰ ਮੇਰੀ ਭਰਜਾਈ ਨਾਲ ਕੀ ਗੱਲਾਂ ਕਰਦੀ ਐ? ਸੌ ਸੌ ਗੱਲਾਂ ਬਾਤਾਂ ਕਰਦੀ ਐ, ਮਿਹਣੇ ਦਿੰਨੀ ਹੈਗੀ।
ਤੇ ਭਰਜਾਈ ਕਾਸ ਨੂੰ ਲਾਉਂਦੀ ਐ ਫੋਨ, ਉਹਨੂੰ ਦੀਂਹਦਾ ਨੀ?
ਮੇਰੇ ਫੋਨ ਤੇ ਲਾਇਆ, ਤੇਰੇ ਤੇ ਥੋੜਾ ਲਾਇਆ। ਤੈਨੂੰ ਪਤਾ ਮੈਂ ਮਸਾਂ ਗਈ ਸੀ ਉਹਨਾਂ ਦੇ ਘਰੇ, ਵੜੀ ਸੀ, ਗਲਤੀ ਮੰਨ ਕੇ ਆਈ ਸੀ, ਫੇਰ ਉਹਨੇ ਤਾਂ ਹੀ ਮੈਨੂੰ ਫੋਨ ਲਾਇਆ ਗਾ।
ਨਾ ਉਹ ਫੋਨ ਤੂੰ ਇੱਥੇ ਸਿੱਟ ਕੇ ਕਿਉਂ ਗਈ ਘਰੇ?
ਮੈਂ ਤਾਂ ਬਾੜੀ 'ਚ ਗਈ ਸੀ, ਦੇਖਣ ਗਈ ਸੀ ਵੀ ਕੋਈ ਸਬਜ਼ੀ ਤਾਂ ਨਹੀਂ ਤੋੜੀ ਜਾਂਦਾ। ਤੂੰ ਤਾਂ ਕੱਲੇ ਇੱਕ ਕੰਮ ਤੇ ਹੋ ਰਹੀ ਹੈ, ਮੈਨੂੰ ਤਾਂ ਚਾਰ ਚੁਫੇਰੇ ਗੌਰ ਰੱਖਣੀ ਪੈਂਦੀ ਐ।
ਅੱਛਾ, ਤੂੰ ਹੁਣ ਘਰ ਬੰਨਣ ਵਾਲੀ ਆ ਗਈ।
ਨਾ ਤੂੰ ਬੰਨ ਲਾ ਫੇਰ, ਮੈਨੂੰ ਤਾਂ ਲੋੜ ਨਹੀਂ, ਤੂੰ ਘਰ ਬੰਨ ਲਾ।
ਤੇ ਬੰਨੇ ਬਣਾਏ ਤੇ ਆ ਕੇ ਸ਼ੁਕਰ ਨੀ ਸ਼ੁਕਰ ਗਈ ਆ ਕੇ।
ਨਾ ਤੂੰ ਐਂ ਕਿ ਮੈਂ ਕਹਿੰਦੀ ਸੀ ਕਿ ਪਿਓ ਮਰ ਗਿਆ, ਐ ਜਾਓ ਬਾਹਰ, ਸੌ ਗੱਲਾਂ ਬਾਤਾਂ ਕਰਦੀ ਸੀਗੀ।
ਆਹੋ, ਉਹ ਕਹਿ ਮਿਹਨਤ ਦਿੰਦੀ ਸੀ ਕਿ ਦੇ ਪੇਕਿਆਂ ਤੋਂ ਲਿਆ।
ਤੂੰ ਹਾਈ ਸੁੱਖਾਂ ਭਾਰਦੀ ਹੋਵੇਂਗੀ ਵੀ ਪਿਓ ਇਹਨਾਂ ਦਾ ਮਰੇ, ਰਾਜਵੀਰ ਦੇ ਨਾਂ ਜ਼ਮੀਨ ਚੜੇ ਤਾਂ ਅਸੀਂ ਇਹਦਾ ਰਿਸ਼ਤਾ ਲੱਗੇ ਤੇ ਜ਼ਮੀਨ ਸਾਡੀ ਹੋ ਜੇ।
ਮੈਂ ਤੈਨੂੰ ਜੰਮਦੀ ਨੂੰ ਪੋਤੜਿਆਂ ਚ ਚੱਕ ਲਿਆਂਦੀ ਵੀ ਇਹਦਾ ਪਿਓ ਮਰੇ।
ਤੂੰ ਸਾਰੀਆਂ ਖਬਰਾਂ ਰੱਖਦੀ ਸੀ, ਸਾਡੇ ਪਿੰਡ 'ਚ ਹੀ ਤਾਂ ਤੁਰੀ ਫਿਰਦੀ ਰਹਿੰਦੀ ਸੀ ਸਾਰਾ ਦਿਨ।
ਹਾਂ, ਤੁਹਾਡੇ ਪਿੰਡ 'ਚ ਕੋਈ ਮੇਰੇ ਇੱਥੇ ਮੇਥੇ ਲਾਏ ਸੀ।
ਆਹੋ, ਪਤਾ ਤੇਰੀ ਕਰਤੂਤ ਦਾ ਮੈਨੂੰ, ਤੂੰ ਜ਼ਮੀਨ ਪਿੱਛੇ ਫਿਰਦੀ ਹੋਵੇਂਗੀ ਹੇਲੀਆਂ ਦਿੰਦੀ।
ਅੱਛਾ, ਮੈਂ ਆਖਿਆ ਸੀ ਮੇਰੇ ਮੁੰਡੇ ਨੇ ਵੀ ਤੂੰ
ਹੁਣ ਤੂੰ ਮੇਰੀ ਗੱਲ ਸੁਣ ਬੇਬੇ, ਜੇ ਤੂੰ ਅੱਜ ਤੋਂ ਬਾਅਦ ਮੇਰਾ ਫੋਨ ਚੱਕਿਆ, ਹਰਪ੍ਰੀਤ ਨਾਲ ਗੱਲ ਕਰੀ, ਜੇ ਤੈਨੂੰ ਪਤਾ ਵੀ ਲੱਗਿਆ ਵੀ ਹਰਪ੍ਰੀਤ ਦਾ ਫੋਨ ਆ, ਤੂੰ ਫੋਨ ਉੱਥੇ ਹੀ ਰੱਖ ਦੀ, ਤੈਨੂੰ ਬੋਲਣ ਦੀ ਲੋੜ ਨਹੀਂ ਵਿੱਚ।
ਨਾ ਹਰਪ੍ਰੀਤ ਨੂੰ ਕੀ ਪਛਾਣ ਨਹੀਂ ਆਉਂਦੀ ਬੋਲਦੀ, ਜੇ ਮੈਂ ਹੈਲੋ ਆਖਿਆ ਸੀ ਕੱਟਣ ਦੀਗਾ।
ਫਿਰ ਤੂੰ ਮੇਰਾ ਫੋਨ ਚੱਕਿਆ, ਜੇ ਤੂੰ ਐਡੀ ਅਣਖ ਵਾਲੀ ਸੀ, ਤੂੰ ਕਿਉਂ ਫੋਨ ਚੱਕਿਆ ਮੇਰਾ?
ਅਣਖਾ ਤੇਰਾ ਫੋਨ ਤੂੰ ਕਿੱਥੋਂ ਲਈ ਐ?
ਕਿਉਂ ਮੈਂ ਆਪਦੇ ਦਮ ਤੇ ਲਈ, ਆਪਦੇ ਪੈਸਿਆਂ ਤੇ ਲਈ, ਹੋਰ ਕੀ ਤੂੰ ਲੈ ਕੇ ਦਿੱਤਾ ਮੈਨੂੰ?
ਤੂੰ ਤੇਰੇ ਕੋਲ ਪੈਸੇ ਕਿੱਥੋਂ ਆ ਗਏ?
ਕਿਉਂ ਮੈਂ ਕੰਮ ਨਹੀਂ ਕਰਦੀ?
ਕੰਮ ਨਹੀਂ ਕਰਦੀ, ਵਗ ਜਾ ਤੂੰ।
ਮੇਰੇ ਭਰਾ ਤੋਂ ਤਾਂ ਸਾਰਾ ਸਭ ਕੁਝ ਲੁੱਟ ਕੇ ਖਾ ਲਿਆ ਉਹਨਾਂ ਨੇ, ਮੈਨੂੰ ਫੋਨ ਨਹੀਂ ਦਵਾ ਸਕਦੇ? ਇੰਨਾ ਕੁਛ ਤਾਂ ਕਰਤਾ ਉਹਨਾਂ ਨੇ।
ਬਹੁਤ ਕੁਝ ਦੇਤਾ ਤੇਰੇ ਪੇਕਿਆਂ ਨੇ ਤੈਨੂੰ, ਬਹੁਤ ਕੁਝ ਦੇਤਾ।
ਸਾਰਾ ਕੁਝ ਬੇਬੇ ਉਹਨਾਂ ਦਾ ਦਿੱਤਾ ਹੋਈ ਆ, ਤੂੰ ਹਵਾ ਜੀ ਨਾ ਕਰ ਵਾਲੀ।
ਜਿੱਦਾਂ ਦੇ ਜੰਮੀ ਆ ਮੈਂ ਤੇਰੇ ਪੇਕਿਆਂ ਦੇ ਹੀ ਖਾਨੀ ਐ।
ਆਹੋ, ਆ ਜਿਹੜੇ ਲੀੜੇ ਪਾਈ ਬੈਠੀ ਆ ਵੀ ਮੇਰੇ ਪੇਕਿਆਂ ਦੇ ਪੈਸਿਆਂ ਤੇ ਆ।
ਹਾਂ, ਤੇਰੇ ਪੇਕਿਆਂ ਦੇ ਆ। ਹੋਰ ਤੇਰੇ ਪੇਕਿਆਂ ਨੇ ਤੈਨੂੰ ਦਰਵਾਜ਼ੇ ਦੇ ਦੇ ਤੋਰਿਆ ਸੀ ਨਾ, ਵੀ ਉਹ ਚ ਲਿਆਈ ਸੀ। ਆ ਦੂਜੀ ਵਾਰ ਲਿਆਈ ਸੀ ਤੂੰ ਹਨਾ, ਆ ਬਰੀ ਨਾਲ ਲਿਆਈ ਸੀ, ਆ ਤੂੰ ਸ਼ੂਸ਼ਕ ਚ ਲਿਆਈ ਸੀ ਹਨਾ।
ਜੇ ਦੇ ਕੇ ਤੋੜ ਦਿੰਦੇ। ਤੂੰ ਗੱਲ ਸੁਣ ਬੇਬੇ ਮੇਰੀ। ਆਹੋ, ਮੈਂ ਤਾਂ ਸਭ ਕੁਝ ਲਿਆਈ ਸੀ।
ਹਾਂ, ਸਾਰਾ ਕੁਛ ਤੇਰਾ ਹੀ ਹੈ।
ਜੇ ਦੇ ਕੇ ਤੋੜਿਆ ਹੁੰਦਾ ਉਹਨਾਂ ਨੇ ਤਾਂ ਤੂੰ ਭੁੱਖੀ ਮਰਦੀ ਹੁਣ। ਇੰਨਾ ਸ਼ੁਕਰ ਆ ਤੇਰੇ ਕਰਮ ਚੰਗਾ, ਉਹਨਾਂ ਨੇ ਮੈਨੂੰ ਸਮਾਨ ਨਹੀਂ ਦਿੱਤਾ, ਤੂੰ ਮੰਗ ਮੰਗ ਖਾਈ ਜਾਂਦੀ ਆ ਹੁਣ ਤੱਕ।
ਤੇਰੇ ਕੋਲ ਡਿੱਬਰੇ ਦਾ ਭਾਂਡੇ ਤਾਂ ਮੇਰੇ ਵਰਤਦੀ ਆ, ਲੀੜੇ ਮੇਰੇ ਵਰਤਦੀ ਆ, ਹੈਂ, ਮੰਜੇ ਬਿਸਤਰੇ ਮੇਰੇ ਆ।
ਤੇਰੇ ਵਰਤਦੀਆਂ ਗਾਹਾਂ ਦੀ
ਤੇਰੇ ਕੋਲ ਕੀ ਹੈ?
ਨਾ ਬੈਠਣ ਨੂੰ ਤਾਂ ਮੇਰੀ ਗੱਲ ਸੁਣ,
ਨਹੀਂ ਤੇਰੇ ਕੋਲ ਬਿਸਤਰਾ ਤਾਂ ਹੈ ਨਹੀਂ ਵਿਛਾਉਣ ਨੂੰ।
ਇਹਦੇ ਥੱਲੇ ਇੱਧਰ ਚੱਕੀ, ਇਹਦੇ ਥੱਲੇ ਤੇਰੀ ਸਾਰੀ ਉਮਰ ਲੰਘ ਗਈ, ਇਹਦੇ ਥੱਲੇ ਲੰਘ ਗਈ ਤੇਰੀ ਸਾਰੀ ਉਮਰ।
ਹਾਂ, ਮੈਂ ਤਾਂ ਬਾਬਾ ਝੁੰਬੀ ਚ ਬੈਠੀ ਸੀ ਉਹ ਨਾ, ਉਹਦੇ ਕਿਹੜਾ ਤੈਨੂੰ ਦੀਂਦਾ ਨਹੀਂ ਸੀ।
ਸ਼ਰਮ ਨਹੀਂ ਮੰਨਦੀ, ਖੁੱਲਣੀਆਂ ਤੇ ਬਹਿ ਬਹਿ ਉਮਰ ਲੰਘਾ ਲਈ ਤੂੰ ਸਾਰੀ, ਹਜੇ ਤੂੰ ਬੋਲਣ ਨੂੰ ਮਰਦੀ ਐ।
ਹਾਂ,
ਐਡਾ ਕਿੱਡਾ ਕੁ ਤੂੰ ਮਹਿਲ ਖੜਾ ਕਰੀ ਬੈਠੀ ਸੀ।
ਤੂੰ ਕਿਹੜਾ ਇੱਥੇ ਮਹਿਲ ਚਿੰਤਾ?
ਹਾਂ, ਗੱਲਾਂ ਤਾਂ ਤੈਨੂੰ ਬਾਹਲੀਆਂ ਆਉਂਦੀਆਂ ਨੇ, ਅੱਲੇ ਪੱਲੇ ਤੇਰੇ ਕੱਖ ਵੀ ਨਹੀਂ ਹੈਗਾ, ਲੋਕਾਂ ਦੇ ਪੱਲਿਓਂ ਖਾਣ ਵਾਲੀ।
ਜਾ ਵਗ ਜਾ। ਇਹ ਆ ਗਈ ਸਮਰਾਏਦਾਰ ਨੀ। ਭੁੱਖਾ ਭਰਾ ਮਰਦਾ, ਭਰਜਾਈ ਮਰਦੀ ਹੈ, ਜ਼ਮੀਨ ਤੇਥੋਂ ਨਾ ਕਰਾ ਲਈ। ਭੁੱਖੇ ਤਾਂ ਉਹ ਮਰਦੇ ਆ, ਕੀ ਆ ਉਹਨਾਂ ਦੇ ਉੱਜੜੇ ਔਖੜਿਆਂ ਦੇ ਡੱਕਾ ਨਹੀਂ ਉਹਨਾਂ ਦੇ। ਇੱਕ ਵੱਡੀ ਉਹ ਬਣੀ ਫਿਰਦੀ ਰਹਿੰਦੀ ਹੈ ਸਾਰਾ ਦਿਨ ਵੀ ਮੇਰੇ ਪੇਕਾਂ ਦਾ, ਮੇਰੇ ਪੇਕਾਂ ਦਾ। ਉਹਨਾਂ ਨੇ 7 ਲੱਖ ਰੁਪਇਆ ਐਂ ਦਿੱਤਾ ਸੀ ਵੀ ਲੈ ਲਾਂਗੇ, ਤੇ ਉਹ ਚੰਗਾ ਹੋ ਗਿਆ, ਦਿੱਤਾ ਨਹੀਂ ਗਿਆ। ਉਹ ਤਾਂ ਅਸੀਂ ਦਿੱਤਾ ਨਹੀਂ ਵੀ ਜ਼ਮੀਨ ਸੀ ਇਹਦੇ ਨਾਲ, ਤੇ ਕੋਈ ਪੇਟੀ ਨਹੀਂ ਲਿਆਈ। ਲੀੜੇ ਮੇਰੇ ਵਿਛਾਉਂਦੀ ਆ, ਠੂਠੇ ਮੇਰੇ ਭੰਦੀ ਆ ਰੋਜ਼, ਬਾਟੀ ਚਾਹ ਪੀਣ ਨੂੰ ਦਿੱਤੀ ਨਹੀਂ ਉਹਨਾਂ ਨੇ। ਬਣੀ ਫਿਰਦੀ ਆ ਪੇਕਿਆਂ ਵਾਲੀ। ਪੇਕਿਆਂ ਦੇ ਹੈਗਾ ਇਹਨਾਂ ਦੇ ਅੱਗ ਆ, ਇਹਦੇ ਪੇਕਿਆਂ ਦੇ ਕੁਛ ਨਹੀਂ, ਭੁੱਖੇ ਮਰਦੇ ਆ। ਲੈ ਰਾਜਵੀਰ ਕੋਲ ਤਾਂ ਹੁਣ ਡੱਕਾ ਨਹੀਂ ਰਿਹਾ ਸੀਗਾ, ਜਿਹੜਾ ਲਾਲਚ ਉਹ ਤਾਂ ਸਾਰਾ ਦੇ ਆਈ ਪੇਕਿਆਂ ਨੂੰ। ਤੇ ਹੁਣ ਮੈਂ ਐਂ ਕਰਾਂ, ਇਹਨੂੰ ਮਾਰ ਦਿਆਂ, ਐਵੇਂ ਤਾਂ ਨਹੀਂ ਹੁਣੇ ਮਗਰੋਂ ਲੈਂਦੀ ਆਪੇ। ਇਹਨੂੰ ਇਹੋ ਜਿਹੀ ਦਵਾਈ ਦੇ ਕੇ ਤੋਰਾਂ, ਇਹਨੂੰ ਤਜਾ ਕੇ ਵੀ ਲੈ ਤੂੰ ਆਦੇ ਪੇਕੀ ਵਗ ਜਾ ਰਾਜਵੀਰ, ਤੇ ਜਾ ਆ ਹਰਪ੍ਰੀਤ ਕੋਲੇ, ਤੇ ਦਵਾਈ ਇੱਥੋਂ ਦੇ ਕੇ ਇਹਨੂੰ ਤੋਰ ਦਿਆਂ ਪਿਆ ਖਵਾ ਕੇ, ਜਿਹੜੀ ਇਹ ਹਰਪ੍ਰੀਤ ਦੇ ਸਿਰ ਲੱਗ ਜੇ ਉੱਥੇ ਜਾ ਕੇ, ਤੇ ਲੈ ਮੈਨੂੰ ਮੇਰਾ ਨਾ ਪਤਾ ਲੱਗੇ ਵੀ ਬੁੜੀ ਨੇ ਕੁਛ ਦਿੱਤਾ ਹੈ। ਤੇ ਹਰਪ੍ਰੀਤ ਸਿਰ ਲੱਗੇ ਤੇ ਫਿਰ ਮੈਂ ਹਰਪ੍ਰੀਤ ਨੂੰ ਚੱਕ ਕੇ ਜੇਲ੍ਹ 'ਚ ਸੁੱਟ ਦਿਆਂ ਵੀ ਮੇਰੀ ਨੂੰਹ ਮਾਰਤੀ।
ਹਰਪ੍ਰੀਤ, ਤੇਰਾ ਮੈਂ ਹੀ ਮੁਕਤੀ ਕਰੂੰ ਤੈਨੂੰ, ਨਾ ਤੇਰੀ ਨਣਦ ਨੂੰ, ਦੋਨਾਂ ਨੂੰ ਨਹੀਂ ਛੱਡਦੀ। ਜਿਹੜੀ ਤੁਸੀਂ ਸਾਡੇ ਨਾਲ ਮੇਰੇ ਨਾਲ ਸਿਹਾਰੀ ਕਰੀ ਹੈ। ਮੇਰਾ ਪੁੱਤ ਤਾਂ ਇੱਥੇ ਨਹੀਂ, ਉਹਨਾਂ ਨੇ ਦੁਬਾਰੇ ਵਿਆਹ ਲੂੰਗੀ। ਐਂ ਕਰਦੀ ਆ ਰਾਜਵੀਰ ਨਾਲ ਤਾਂ। ਦਵਾਈ ਤਾਂ ਮੈਂ ਲਿਆਈ ਆ, ਇਹਨੂੰ ਮੈਂ ਭੇਜਦੀ ਆ ਖਵਾ ਕੇ, ਆਪੇ ਵਗ ਜੂਗੀ ਉੱਥੇ। ਇਹ ਦਵਾਈ ਉਹਨੇ ਐਂ ਕਹਿ ਕੇ ਦਿੱਤਾ ਵੀ 2 ਘੰਟੇ ਦਾ ਅਸਰ ਕਰਦੀ ਨਹੀਂ, 2 ਘੰਟਿਆਂ 'ਚ ਇਹ ਪਹੁੰਚ ਜੂਗੀ ਆਦੇ ਪੇਕੀ। ਚੱਲ ਫਿਰ ਮੈਂ ਖਵਾਉਣੀ ਆ ਇਹਨੂੰ, ਖਵਾ ਕੇ ਤੋਰਦੀ ਆ।
ਆ ਪਤਾ ਨਹੀਂ ਕੀ ਲਈ ਆਉਂਦੀ ਆ ਹੱਥ 'ਚ, ਚੁੱਪ ਕਰਕੇ ਲੰਘ ਜਾਂਦੀ ਆ ਇਹ। ਇਹ ਤਾਂ ਮੈਨੂੰ ਮਾਰਨ ਦੀਆਂ ਸਕੀਮਾਂ ਕਰਦੀ ਹੈ ਕੋਈ ਨਾ ਕੋਈ। ਕੋਈ ਨਹੀਂ ਬੇਬੇ, ਮੈਂ ਵੀ ਤੇਰੇ ਮਗਰ ਹੀ ਆ। ਜੇ ਤੂੰ ਮਾਰਨ ਵਾਲੀ ਆ, ਬਚਾਉਣ ਵਾਲਾ ਉਹ ਰੱਬ ਹੈਗਾ ਆਪੇ। ਮੈਂ ਬਾਈ ਨੂੰ ਫੋਨ ਕਰਕੇ ਦੱਸਦਾ, ਇਹਦਾ ਕੀ ਪਤਾ ਮੈਨੂੰ ਕਦੋਂ ਕੁਛ ਦੇ ਦੇ। ਉਹ ਟੱਪ ਗਈ ਲੈ ਕੇ।
ਲੈ ਮੈਂ ਤਾਂ ਜਾ ਕੇ ਆਉਣਾਗਾ, ਮੰਡੀ ਜਾਣਾ ਸੀਗਾ, ਐ ਗੱਡੀ ਸਮਰਾਉਣੀ ਸੀਗੀ, ਨਾਲੇ ਕੋਈ ਹੋਰ ਕੰਮ ਕਰ ਲਾਂਗੇ। ਫੋਨ ਕਿਹਦਾ ਆਈ ਜਾਂਦਾ ਹੈ? ਭੈਣ ਦਾ? ਭੈਣ ਕੀ ਕਹਿੰਦੀ ਐ ਹੁਣ?
ਹੈਲੋ,
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ, ਹੋਰ ਕਿਵੇਂ ਹੋ?
ਹਾਂ ਭੈਣੇ, ਠੀਕ ਹੈ ਸਾਰੇ, ਤੁਸੀਂ ਕਿਵੇਂ ਠੀਕ ਹੋ?
ਠੀਕ ਆ ਬਾਈ, ਬਸ ਵਧੀਆ। ਹਰਪ੍ਰੀਤ ਕਿਵੇਂ ਆ?
ਭੈਣੇ ਦੇਖ ਲੈ, ਤੂੰ ਤਾਂ ਹਰਪ੍ਰੀਤ ਦਾ ਹਾਲ ਚਾਲ ਪੁੱਛਦੀ ਹੈਗੀ, ਹਰਪ੍ਰੀਤ ਨੇ ਦੇਖ ਲੈ ਤੈਨੂੰ ਕਿਵੇਂ ਬੋਲਦੀ ਸੀਗੀ ਕੱਲ।
ਪਰ ਬੋਲਣਾ ਹੀ ਆ ਬਾਈ, ਮੇਰੀ ਗਲਤੀ ਸੀ।
ਭੈਣੇ ਤੇਰੀ ਕੀ ਗਲਤੀ ਹੈਗੀ? ਤੇਰੀ ਕੋਈ ਗਲਤੀ ਨਹੀਂ ਗੀ, ਤੇਰੀ ਸੱਸ ਦੀ ਗਲਤੀ ਹੈ।
ਖੋਟ ਕੱਲੀ 'ਚ ਹਰਪ੍ਰੀਤ 'ਚ ਨਹੀਂ ਹੈਗਾ ਬਾਈ, ਖੋਟ ਮੇਰੇ 'ਚ ਵੀ ਬਥੇਰਾ ਗਾ।
ਉਹ ਭੈਣੇ ਕਾਹਨੂੰ ਹੈ ਤੇਰੇ 'ਚ ਖੋਟ ਆ, ਤੂੰ ਕਿਉਂ ਕਹੀ ਐ? ਤੇਰੀ ਸੱਸ 'ਚ ਹੀ ਖੋਟ ਨੇ ਸਾਰੇ, ਤੇਰੀ ਸੱਸ ਹੀ ਬਾਹਲੀ ਮਾੜੀ ਐ।
ਉਹਦੇ ਵੀ ਬਈ ਕੀ ਸਾਰਿਆਂ, ਮੈਂ ਵੀ ਮਗਰ ਲੱਗ ਜਾਂਦੀ ਆ ਕਮਲੀ ਉਹਦੇ। ਜੇ ਮੈਂ ਮਗਰ ਲੱਗਦੀ ਆ ਤਾਂ ਫੇਰ ਹੀ ਆ, ਜੇ ਮੈਂ ਉਹਦੀ ਗੱਲ ਹੀ ਨਾ ਸੁਣਾ ਫੇਰ ਇੰਨੀਆਂ ਗਲਤੀਆਂ ਕਿਉਂ ਹੋਣ ਮੈਥੋਂ?
ਉਹ ਭੈਣੇ ਮੇਰੀ ਗੱਲ ਸੁਣ, ਮਗਰ ਤਾਂ ਲੱਗਣਾ ਹੀ ਪੈਂਦਾ ਹਨਾ, ਜਦੋਂ ਪਰਿਵਾਰ ਦਾ ਮੈਂਬਰ ਹੈ ਕੋਈ, ਨਾਲੇ ਵੱਡੀ ਹੈਗੀ, ਫਿਰ ਉਹਦੇ ਮਗਰ ਨਹੀਂ ਲੱਗੀ, ਹੋਰ ਕਿਹਦੇ ਮਗਰ ਲੱਗੇਗੀ ਭੈਣੇ ਤੂੰ?
ਹਾਂ ਇਹ ਤਾਂ ਹੈ ਬਈ। ਤੇ ਊਂ ਹਰਪ੍ਰੀਤ ਬੋਲੀ ਤਾਂ ਨਹੀਂ ਮੈਨੂੰ ਕੁਛ ਵੀ ਰਾਜਵੀਰ ਕਿਉਂ ਆ ਗਈ?
ਭੈਣੇ ਹੁਣ ਕੋਈ ਉਹ ਜਿਹੜੇ ਓਲੇ ਵਾਲੀ ਗੱਲ ਤਾਂ ਹੈ ਨਹੀਂ, ਉਹਦਾ ਤੇਰੇ ਮੂੰਹ ਤੇ ਹੀ ਬੋਲੀ ਗਈ, ਮਗਰੋਂ ਵੀ ਬੋਲੀ ਸੀ, ਉਦੋਂ ਵੀ ਬੋਲੀ ਗਈ ਹੈਗੀ।
ਚੱਲ ਕੋਈ ਨਾ ਬਈ, ਬੋਲਣਾ ਹੀ ਹੈ। ਤੇ ਮੈਂ ਤਾਂ ਨਾ ਬਈ ਤੈਨੂੰ ਐਂ ਕਹਿੰਦੀ ਸੀਗੀ, ਚੱਲ ਮੈਂ ਕਿਹਾ ਬਈ ਸੌ ਗੱਲਬਾਤ ਹੋ ਜਾਂਦੀ ਹੈ, ਦੱਸਣਾ ਤਾਂ ਜ਼ਰੂਰੀ ਹੈ ਹਨਾ।
ਹਾਂ ਦੱਸ ਭੈਣੇ। ਹਾਂ ਹਾਂ ਭੈਣੇ ਦੱਸ ਤਾਂ ਸਹੀ, ਕੀ ਗੱਲ ਹੈ ਭੈਣੇ?
ਇਹ ਨਾ ਹਰਪ੍ਰੀਤ ਨੇ ਲਾਇਆ ਸੀਗਾ ਫੋਨ ਬੇਬੇ ਕੋਲੇ, ਮੇਰੇ ਵਾਲੇ ਫੋਨ ਤੇ ਹੀ ਲਾਇਆ ਸੀ, ਬੇਬੇ ਨੇ ਚੱਕ ਲਿਆ।
ਅੱਛਾ ਅੱਛਾ, ਠੀਕ ਹੈ।
ਤੇ ਹਰਪ੍ਰੀਤ ਵਾਹਵਾ ਗੱਲਾਂ ਹੀ ਕਰੀਆਂ, ਹਰਪ੍ਰੀਤ ਨੇ ਵੀ ਤੇ ਬੇਬੇ ਨੇ ਵੀ ਖਾਸਾ ਕੁਛ ਕਿਹਾ ਇਹਨੂੰ, ਮਿਹਣੇ ਮੂਹਣੇ ਜੇ ਦਿੱਤੇ,
ਅੱਛਾ, ਆਪ ਚ ਬੋਲੀ ਗਈਆਂ ਫੋਨ ਤੇ ਹੈਂ?
ਆਪਸ ਚ ਬੋਲੀ ਗਈਆਂ। ਤੇ ਮੈਂ ਬੇਬੇ ਨਾਲ ਲੜ ਪਈ ਵੀ ਮੇਰੀ ਭਰਜਾਈ ਆ, ਮੈਂ ਲੜਾਂ ਬੋਲਾਂ ਕੁਛ ਮਰਜ਼ੀ ਕਰਾਂ, ਵੀ ਭਾਈ ਤੈਨੂੰ ਹੱਕ ਨਹੀਂ ਬਣਦਾ ਕਹਿਣ ਦਾ।
ਭੈਣੇ ਤੂੰ ਕਾਹਨੂੰ ਬੋਲਣਾ ਸੀਗਾ?
ਚੱਲ ਮੈਂ ਕਹਿ ਤਾ ਬਈ, ਵਾਹਵਾ ਗੱਲਾਂ ਬਾਤਾਂ ਹੀ ਹੋਈਆਂ। ਤੇ ਮੈਨੂੰ ਨਾ ਹੁਣ ਬੇਬੇ ਤੇ ਥੋੜਾ ਥੋੜਾ ਸ਼ੱਕ ਜਿਹਾ ਹੋਈ ਜਾਂਦਾ।
ਭੈਣੇ ਸ਼ੱਕ ਕਾਹਦਾ ਹੋਈ ਜਾਂਦਾ ਹੈ?
ਜਿਵੇਂ ਨਾ ਬਾਈ ਚੁੱਪ ਚੁੱਪ ਜੀ ਰਹਿੰਦੀ ਹੈ ਤੇ ਇਹ ਨਾ ਦਵਾਈ ਲਿਆ ਕੇ ਰੱਖੀ ਬੈਠੀ ਹੈਗੀ, ਜਾਂ ਤਾਂ ਇਹ ਮੈਨੂੰ ਨਾ ਪਾ ਦੇ ਕਿਸੇ ਕਾਸੇ ਚ ਤੇ ਜਾਂ ਇਹ ਆਪ ਆਪ ਦਾ, ਪਰ ਕਾਹਨੂੰ ਖਾਂਦੀ ਹੈ? ਮੈਨੂੰ ਤਾਂ ਲੱਗਦਾ ਮੇਰੇ ਵਾਸਤੇ ਲਿਆਈ ਹੈ।
ਭੈਣੇ, ਗੱਲ ਤਾਂ ਤੇਰੀ ਠੀਕ ਹੈ ਹਨਾ, ਫਿਰ ਇਹਨੇ ਜ਼ਹਿਰ ਤੋਂ ਕਰਾਉਣਾ ਕੀ ਹੈਗਾ?
ਹਾਂ ਵੀ ਕਰਾਉਣਾ ਕੀ ਹੈ, ਤੇ ਲੁਕੋ ਕੇ ਰੱਖੀ ਬੈਠੀ ਹੈ, ਤੇ ਮੈਨੂੰ ਐਂ ਲੱਗਦਾ ਬਈ ਕਿਤੇ ਮੈਨੂੰ ਨਾ ਦੇ ਦੂ ਦੇ ਇਹ ਨੇਰੇ ਕੁ ਵੇਲੇ, ਕਿਤੇ ਮੈਨੂੰ ਨਾ ਪਤਾ ਲੱਗੇ, ਤੇ ਤੁਸੀਂ ਗੌਰ ਕਰ ਲਿਓ ਮਾੜੀ ਮੋਟੀ।
ਭੈਣੇ, ਮੈਂ ਤੇਰੀ ਗੱਲ ਨੂੰ ਤਾਂ ਸਮਝ ਗਿਆ ਹਨਾ, ਜਦੋਂ ਤੂੰ ਉਹਨੂੰ ਰੁੱਖਾ ਬੋਲਦੀ ਹੈ, ਫਿਰ ਤੇਰਾ ਗੱਲ ਦਾ ਗੁੱਸਾ ਮੰਨਦੀ ਹੈ ਇਹ।
ਗੱਲ ਰੁੱਖੇ ਦੀ ਵੀ ਨਹੀਂ ਹੈਗੀ ਬਈ, ਰੁੱਖੇ ਦੀ ਤੇ ਗੱਲ ਦੀ ਤਾਂ ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ, ਉਹਨੂੰ ਕਿੰਨੀ ਕੁਛ ਕਹੀ ਚੱਲ।
ਹਾਂ। ਅੱਛਾ।
ਅਸਲ ਗੱਲ ਤਾਂ ਆਹ ਉਹਦੇ ਦਿਮਾਗ 'ਚ ਵੀ ਹੁਣ ਰਾਜਵੀਰ ਦੇ ਪੱਲੇ ਕੁਛ ਨਹੀਂ ਹੈਗਾ, ਨਾ ਤਾਂ ਪੈਸਾ ਹੈਗਾ, ਨਾ ਜ਼ਮੀਨ ਆ, ਨਾ ਘਰ ਬਾਰ ਆ, ਕੁਛ ਨਹੀਂ, ਵੀ ਮੈਂ ਰਾਜਵੀਰ ਤੋਂ ਖਹਿੜਾ ਛਡਾ ਲਾਂ।
ਹਾਂ। ਭੈਣੇ, ਮੇਰੀ ਗੱਲ ਸੁਣ ਲੈ, ਨਾਲੇ ਤਾਂ ਇਹਨੇ ਲਾਲਚ ਲਾਲਚ ਦੇਖ ਲੈ ਆਪਣੀ ਸਾਰੀ ਰਿਸ਼ਤੇਦਾਰੀ ਤੋੜਤੀ, ਨਾ ਤਾਂ ਜ਼ਮੀਨ ਪੱਲੇ ਨਾ ਕੋਈ ਹੋਰ ਗੱਲ ਹਨਾ, ਨਾ ਇਹ ਰਿਸ਼ਤੇਦਾਰੀ ਤੋੜਤੀ।
ਹਾਂ, ਤੇ ਹੋਰ ਇਹ ਮੈਨੂੰ ਲੜਦੀ ਲੜਦੀ ਕਹਿੰਦੀ ਸੀ, ਹੁਣ ਤੇਰੇ ਅੱਲੇ ਪੱਲੇ ਕੀ ਹੈ, ਤੈਥੋਂ ਕੀ ਕਰਾਉਣਾ ਭਾਈ, ਵਗ ਜਾ ਇੱਥੋਂ।
ਭੈਣੇ, ਮੇਰੀ ਗੱਲ ਸੁਣ ਲੈ, ਤੇ ਚਲੋ ਹਰਪ੍ਰੀਤ ਤਾਂ ਤੈਨੂੰ ਤੇਰੇ ਮੂੰਹ ਤੇ ਵੀ ਬੋਲੀ ਗਈ ਹੈ ਹਨਾ।
ਹੂੰ। ਹਾਂ।
ਰਿਸ਼ਤੇਦਾਰੀ ਤਾਂ ਭੈਣ ਭਰਾਵਾਂ ਦੀ ਹੁੰਦੀ ਹੈਗੀ ਤੇ ਆਪਣੀ ਕੋਈ ਰਿਸ਼ਤੇਦਾਰੀ ਨਹੀਂ ਟੁੱਟੀ। ਜਿਹੜੀਆਂ ਤੇਥੋਂ ਗਲਤੀਆਂ ਹੋ ਗਈਆਂ, ਚੱਲ ਕਿਵੇਂ ਮਰਜ਼ੀ ਮੰਨ ਲੈ ਤੂੰ, ਮੈਂ ਤਾਂ ਤੈਨੂੰ ਮਾਫ ਕਰਦਾ। ਤੇ ਭੈਣੇ, ਤੂੰ ਐਂ ਕਰ, ਜੇ ਤੈਨੂੰ ਕੋਈ ਜ਼ਿਆਦਾ ਡਰ ਵਾਲੀ ਗੱਲ ਹੈ ਤੂੰ ਸਾਡੇ ਕੋਲੇ ਆ ਜਾ।
ਆਹੋ, ਐਂ ਤਾਂ ਪਤਾ। ਮੈਂ ਨਾ ਐਂ ਕਰਦੀ ਆ ਬਈ, ਮੈਂ ਦੇਖਦੀ ਆ ਵੀ ਹੁਣ ਬੇਬੇ ਕੀ ਕਰਦੀ ਫਿਰਦੀ ਹੈ, ਤੇ ਜੇ ਮੈਨੂੰ ਦੁਬਾਰੇ ਸ਼ੱਕ ਜਾ ਪਿਆ ਫਿਰ ਤਾਂ ਨਾ ਮੈਂ ਮਿੰਟ ਵੀ ਨਹੀਂ ਖੜਦੀ ਹੈਗੀ, ਸਿੱਧੀ ਪਿੰਡ ਆਉਂਗੀ।
ਭੈਣੇ, ਮੇਰੀ ਗੱਲ ਸੁਣ ਲੈ, ਹਰਪ੍ਰੀਤ ਵੱਧ ਤੋਂ ਵੱਧ ਤੈਨੂੰ ਇੱਥੇ ਰੁੱਖੀ ਬੋਲੂਗੀ, ਤੈਨੂੰ ਜੇ ਬੁੜੀ ਨੇ ਜ਼ਹਿਰ ਪਾਤਾ ਤੈਨੂੰ ਤੇਰੀ ਜਾਨ ਹੀ ਨਾ ਗਮਾ ਦੇ।
ਇਹ ਤਾਂ ਹੁਣ ਬਈ ਮੇਰੀ ਗੱਲ ਸੁਣ, ਤੂੰ ਤਾਂ ਹੁਣ ਮੇਰਾ ਭਰਾ ਗਾ, ਤੂੰ ਤਾਂ ਯਕੀਨ ਕਰ ਲਿਆ ਮੇਰੀ ਗੱਲ ਤੇ, ਲੋਕ ਕਿਵੇਂ ਕਰਨਗੇ? ਮੈਨੂੰ ਐਂ ਵੀ ਮੈਂ ਨਾ ਕੋਈ ਸਬੂਤ ਇਕੱਠਾ ਕਰਾਂ ਇਹਦੇ ਖਿਲਾਫ।
ਭੈਣੇ, ਉਹਦਾ ਖੈਰ ਠੀਕ ਹੈ, ਪਰ ਸਬੂਤ ਹੁਣ ਇਹ ਤੈਨੂੰ ਦਿਸੀ ਜਾਂਦਾ, ਆਪਾਂ ਕਿਹੜਾ ਕਿਸੇ ਨੂੰ ਸਬੂਤ ਦਿਖਾਉਣਾ, ਊਂ ਤੇਰੀ ਮਰਜ਼ੀ ਹੈ। ਮੈਂ ਤਾਂ ਤੈਨੂੰ ਐਂ ਕਹਿੰਦਾ, ਇਹ ਸ਼ੱਕ ਪੈਂਦਾ, ਤੂੰ ਆ ਹੀ ਜਾ ਭੈਣੇ ਸਾਡੇ ਕੋਲੇ।
ਚੱਲ ਫਿਰ ਦੇਖਦੀ ਆ ਬਈ, ਮੈਂ ਆ ਹੀ ਜਾਨੀ ਆ, ਮੈਂ ਦੇਖਦੀ ਆ ਬੇਬੇ ਨੂੰ ਕਿੱਧਰ ਗਈ ਹੈ।
ਹਾਂ ਆ ਭੈਣੇ, ਆਪਦੀ ਜਾਨ ਨਾਲ ਤਾਂ ਕੁਛ ਨਹੀਂ ਚੰਗਾ ਹਨਾ।
ਹਾਂ। ਚੱਲ ਠੀਕ ਹੈ।
ਚੰਗਾ ਭੈਣੇ, ਫਿਰ ਮੈਂ ਤਾਂ ਮਾਨਸਾ ਜਾਂਦਾ ਸੀਗਾ, ਮੈਂ ਤਾਂ ਫਿਰ ਅੱਜ ਮਾਨਸਾ ਵੀ ਨਹੀਂ ਜਾਂਦਾ ਜਦੋਂ ਮੈਨੂੰ ਤੂੰ ਹੁਣ ਫੋਨ ਕਰਤਾ।
ਠੀਕ ਹੈ, ਠੀਕ ਹੈ ਬਈ, ਚੰਗਾ।
ਲੈ ਭੈਣ ਨੇ ਤਾਂ ਹੋਰ ਹੀ ਗੱਲ ਦੱਸਤੀ, ਕਦੇ ਬੁੜੀ ਊਂ ਹੀ ਨਾ ਮੇਰੀ ਭੈਣ ਨੂੰ ਮਾਰ ਦੇ ਹਨਾ, ਇੱਥੇ ਆ ਜੇ ਤਾਂ ਵੀ ਚੰਗਾ। ਚੱਲ ਹਰਪ੍ਰੀਤ ਦਾ ਕੀ ਹੈ, ਇਹ ਤਾਂ ਦੋ ਗਾਲਾਂ ਦੇ ਕੇ ਬਹਿ ਜੂਗੀ ਤੇ ਕਿਤੇ ਮੇਰੀ ਭੈਣ ਦੀ ਜਾਨ ਹੀ ਨਾ ਗਮਾ ਦੇ ਬੁੜੀ। ਉਹ ਕਰਦਾ ਹਰਪ੍ਰੀਤ ਨਾਲ ਗੱਲ।
ਨਿੰਬੂ ਪਾਣੀ ਕਰਕੇ ਨਾ ਤੇ ਦਵਾਈ ਇਹਦੇ ਵਿੱਚ ਪਾ ਕੇ ਲਿਜਾਨੀ ਆ ਉਹਨੂੰ, ਉਹਨੂੰ ਪਿਆਉਣੀ ਹੈ। ਉਹਨੂੰ ਤਾਂ ਮੈਂ ਮਾਰੂੰਗੀ। ਲੈ ਨਿੰਬੂ ਪਾਣੀ ਦੇ ਵਿੱਚ ਘੋਲ ਲਈ ਦਵਾਈ, ਪਿਆ ਕੇ ਉਹਨੂੰ ਨਾ ਉਹਨੂੰ ਮਾਰ ਕੇ ਤੇ ਉਹਦੇ ਪੇਕੀ ਭੇਜਦੀ ਆ ਉਹਨੂੰ ਪਿਆ ਕੇ ਦਵਾਈ, ਉੱਥੇ ਜਾ ਕੇ ਮਰ ਜੂਗੀ। ਜਾ ਉੱਥੇ ਪਿਆ ਕੇ ਪਾਣੀ ਭੇਜਦੀ ਆ ਵੀ ਹਰਪ੍ਰੀਤ ਕੋਲੇ ਜਾ।
ਲੈ ਹੁਣ ਬਣੂਗੀ ਗੱਲ।
ਆਹ ਕੀ ਗਲਾਸ ਜਿਹਾ ਚੱਕੀ ਆਉਂਦੀ ਐ?
ਵਧੀਆ ਆਰਾਮਦਾਰੀ ਆਜੂ ਮੈਨੂੰ ਤਾਂ, ਮੁੱਕੀ ਜਾਊ ਕੰਮ।
ਚੱਲ ਪਾਣੀ ਤਾਂ ਨਹੀਂ ਪੀਂਦੀ ਹੋਣੀ ਐ।
ਰਾਜਵੀਰਾ, ਮੈਂ ਪਾਣੀ ਕਰੇ ਨਿੰਬੂ, ਸਿਰ ਜਾ ਦੁਖੀ ਜਾਂਦਾ ਸੀ ਮੇਰਾ, ਤੂੰ ਵੀ ਪੀ ਲੈ ਲੈ।
ਹਾਂ, ਕੀ ਐ ਬੇਬੇ? ਹਾਂ, ਕਿਹੜਾ ਨਿੰਬੂ ਪਾਣੀ?
ਨਿੰਬੂ ਪਾਣੀ ਮੈਂ ਬਣਾਇਆ ਹੁਣ ਆ ਸਿਰ ਦੁਖੀ, ਤੂੰ ਕਹਿੰਦੀ ਮੇਰਾ ਸਿਰ ਜਾ ਦੁਖੀ ਜਾਂਦਾ ਬੇਬੇ।
ਘਰੇ ਤਾਂ ਆਪਣੇ ਨਿੰਬੂ ਹੈ ਨਹੀਂ ਸੀ, ਤੂੰ ਨਿੰਬੂ ਕਿੱਥੋਂ ਲਿਆਈ?
ਨਿੰਬੂ ਮੈਂ ਲਿਆਈ ਸੀ ਹੁਣ ਦੁਕਾਨ ਤੋਂ, ਆਦੇ ਤੂੰ ਹੁਣ ਲਿਆਈ ਤਾਂ ਸੀ, ਤੂੰ ਇੱਥੇ ਖੜੀ ਸੀ।
ਨਾ ਮੇਰਾ ਤਾਂ ਜੀ ਨਹੀਂ ਕਰਦਾ ਪੀਣ ਨੂੰ, ਮੈਂ ਤਾਂ ਪੀਂਦੀ ਨੀ ਗੀ।
ਲੈ ਹੁਣ ਮੈਂ ਲਿਆਈ ਆ, ਕਰਿਆ ਪਾਣੀ ਪੀ ਲੈ, ਮੈਂ ਵੀ ਪੀਤਾ ਹੈ।
ਚੱਲ ਐਂ ਕਰ, ਜੇ ਤੂੰ ਤੇਰਾ ਜੀ ਕੀਤਾ ਤਾਂ ਤੂੰ ਪੀ ਲੈ, ਬਸ ਮੈਂ ਨਹੀਂ ਪੀਂਦੀ, ਮੇਰਾ ਤਾਂ ਮੂਡ ਨਹੀਂ ਹੈਗਾ, ਮੈਂ ਤਾਂ ਚਾਹ ਕਰਕੇ ਪੀ ਲਈ ਸੀ।
ਲੈ ਤੂੰ ਪੀ ਲੈ ਪੜ ਗਏ।
ਮੈਂ ਨਹੀਂ ਪੀਂਦੀ ਬੇਬੇ, ਜਦੋਂ ਮੇਰਾ ਨਹੀਂ ਜੀ ਕਰਦਾ ਤੂੰ ਮੈਨੂੰ ਮੱਲੋ ਮੱਲੀ ਪਿਆਉਣਾ।
ਓਹੋ, ਤੇ ਸਿਰ ਦੁਖਣੋਂ ਹਟ ਜੂਗਾ, ਤੂੰ ਪੀ ਕੇ ਤਾਂ ਦੇਖ।
ਨਹੀਂ ਪੀਂਦੀ ਮੈਂ, ਪਰੇ ਕਰ ਲੈ ਮੇਰੇ ਤੋਂ। ਨਾ ਨਾ, ਮੈਨੂੰ ਤਾਂ ਨਿੰਬੂ ਵਾਲੇ ਪਾਣੀ ਨਾਲ ਖੰਘ ਹੋ ਜਾਂਦੀ ਐ।
ਲੈ ਤੂੰ ਫੜ, ਨਹੀਂ ਖੰਘ ਤੈਨੂੰ, ਪੀ ਲੈ।
ਨਹੀਂ ਮੈਂ ਪੀਂਦੀ ਬੇਬੇ, ਜਦੋਂ ਮੈਂ ਤੈਨੂੰ ਕਹਿ ਤਾ ਵੀ ਮੈਂ ਨਹੀਂ ਪੀਂਦੀ, ਤੂੰ ਮੈਨੂੰ ਮੱਲੋ ਮੱਲੀ ਪਿਆਉਣਾ।
ਓਹੋ, ਮੈਂ ਤੈਨੂੰ ਪਿਆਉਂਦੀ, ਤੈਨੂੰ ਠੀਕ ਹੋ ਜਾਂਦੀ।
ਨਹੀਂ ਪੀਂਦੀ ਮੈਂ। ਨਾ ਨਾ, ਮੈਂ ਨਹੀਂ ਪੀਂਦੀ, ਬਸ ਤੂੰ ਹੀ ਪੀ ਲੈ।
ਲੈ ਹੁਣ ਤਾਂ ਤੂੰ ਬਚ ਗਈ, ਕੋਈ ਨਹੀਂ, ਇਹ ਤਾਂ ਫੇਰ ਮੇਰੇ ਹੱਥ ਥੱਲੇ ਆ ਜਾਏਂਗੀ, ਤੈਨੂੰ ਛੱਡੂ ਤਾਂ ਮਾਰ ਕੇ। ਹੋਰ ਘੋਲ ਲੂ ਮੈਂ ਤਾਂ ਦਵਾਈ, ਮੇਰੇ ਤਾਂ ਹੋਰ ਪੈਸੇ ਲੱਗ ਜਾਣਗੇ, ਪਰ ਤੈਨੂੰ ਨਹੀਂ ਰਾਜਵੀਰ ਮੈਂ ਜਿਉਂਦੀ ਨੂੰ ਛੱਡਦੀ। ਕਦੋਂ ਤਾਂ ਤੂੰ ਮੇਰੇ ਤੇ ਧੀਜੇਂਗੀ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਕਮਲੇਸ਼ ਕੁਮਾਰੀ, ਬੀਨਾ ਜੈਨ, ਵਿਸ਼ਵਜੀਤ ਸਿੰਘ, ਫਕੀਰ ਚੰਦ ਸ਼ਰਮਾ, ਜਸਮੀਤ ਸਿੰਘ ਧਾਲੀਆ ਲੁਧਿਆਣਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਡਾਕਟਰ ਰਣਜੀਤ ਸਿੰਘ ਖੰਗੂੜਾ ਲਤਾਲਾ ਲੁਧਿਆਣਾ, Calgary Canada, Ayesha Bhullar, Maisha Bhullar, Jugraj Bhullar, Pappe Shah ji, Harminder Kaur Rama Mandi Jalandhar, Balwinder Singh Chana, Veerpal Kaur Chana Ramgarhia Ratia Haryana, Baljinder Kaur Ludhiana, Amar Singh Patiala, Bobby Raja Hong Kong, Navi Bhullar, Basant Kaur, Bharat Bhushan Sachdeva, Ranjit Singh, Sukhraj Kaur Grewal, Raju Makha Walia, Bunty Garcha, Harpal Kaur, Swaranjit Kaur Chandigarh, Rekha Sharma, Dhrupika Sharma, Nait Sharma. ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਵਜੋਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।